DIG ਦਾ ਮਾਮਲਾ ਅਜੇ ਠੰਡਾ ਹੀ ਨਹੀਂ ਪਿਆ ਸੀ ਕਿ ਪੰਜਾਬ ਪੁਲਿਸ ਦੇ ਵਿੱਚ ਇੱਕ ਮਗਰਮੱਛ ਨੂੰ ਹੋਰ ਫੜ ਲਿਆ ਗਿਆ।
ਮੈਂ ਲੋਕਾਂ ਦਾ ਕੀ ਕਰਾਂ, ਮੈਂ ਤਾਂ ਆਪਣੀ ਜਾਨ ਬਚਾਉਣ ਵਾਸਤੇ ਹਾਈ ਕੋਰਟ ਕੇਸ ਪਾਇਆ ਕਿ ਮੇਰੀ ਜਾਨ ਨੂੰ ਖਤਰਾ ਹੈ। ਸੁਖਨਾ ਲੇਕ ਤੋਂ ਲੈ ਕੇ ਕੁਰਾਲੀ ਤੱਕ ਇਹ ਸ਼ਿਵਾਲਿਕ ਦੀ ਪਹਾੜੀਆਂ ਦੇ ਜਿਹੜੇ ਪਿੰਡ ਹੈ, ਉੱਥੇ ਹਜ਼ਾਰਾਂ ਏਕੜ ਜ਼ਮੀਨ ਕਿਸੇ ADGP ਨੇ ਦੱਬ ਲਈ, ਕਿਸੇ DGP ਨੇ ਦੱਬ ਲਈ, ਕਿਸੇ SSP ਨੇ ਦੱਬ ਲਈ, ਅਕਾਲੀਆਂ ਨੇ ਦੱਬ ਲਈ, ਕਾਂਗਰਸੀ ਨੇ ਦੱਬ ਲਈ। ਉਹ ਪਿੰਡਾਂ ਵਾਲਿਆਂ ਨੇ ਡਰ ਕੇ, ਗਰੀਬ ਸੀ ਵਿਚਾਰੇ, ਮੁੰਡਾ ਜਾਂ DSP ਬਣਿਆ, ਉਹ ਕਹਿੰਦਾ ਮੈਂ ਘੱਟ ਯਾਰ ਜੇ ਮੇਰੇ ਬੌਸ ਕੋਲ ਇੰਨਾ। ਗੁਰਸ਼ੇਰ ਸੰਧੂ ਨਾਲ ਕੀ ਹੋਇਆ DSP ਨਾਲ? ਉਹ 30-35 ਸਾਲਾਂ ਦਾ ਮੁੰਡਾ ਜਿਹਦਾ ਕਹਿੰਦੇ ਖੂਨ ਮੂੰਹ ਲੱਗ ਗਿਆ।
ਉਸ ਵਿਚੋਲੇ ਨੂੰ ਵਿਜੀਲੈਂਸ ਨੇ ਗ੍ਰਿਫਤਾਰ ਕਰ ਲਿਆ। ਕਿੰਨੇ ਹੋਰ ਛੋਟੇ ਲੈਵਲ ਦੇ ਅਧਿਕਾਰੀ ਹੋਣਗੇ ਤੇ ਕਿੰਨੇ ਕੁ ਵਿਚੋਲੇ ਹੋਣਗੇ ਜਿਹੜੇ ਪੰਜਾਬ ਨੂੰ ਲੁੱਟ-ਲੁੱਟ ਕੇ ਖਾ ਰਹੇ ਨੇ?
ਤੁਸੀਂ ਸਵਾਲ ਨੂੰ ਪੁੱਠੇ ਪਾਸੇ ਨੂੰ ਘੁਮਾਓ, ਕਿੰਨੇ ਕੁ ਇਮਾਨਦਾਰ ਹੋਣਗੇ ਜਿਹੜੇ ਅਜਿਹੇ ਨਹੀਂ ਹੈ? ASI ਤੋਂ ਲੈ ਕੇ DGP ਤੱਕ ਮੈਂ ਚੈਲੰਜ ਕਰਦਾ, ਤੁਸੀਂ ਐਫੀਡੇਵਿਟ ਦਿਓ, ਆਪਣੇ ਬੱਚਿਆਂ ਨੂੰ ਲੈ ਕੇ ਗੁਰਦੁਆਰਿਆਂ ਮੰਦਰਾਂ 'ਚ ਸਹੁੰ ਖਾਓ ਕਿ ਮੈਂ ਸਿਰਫ ਤਨਖਾਹ ਨਾਲ ਗੁਜ਼ਾਰਾ ਕਰਦਾ, ਮੇਰਾ ਕੋਈ ਫਾਰਮ ਹਾਊਸ ਨਹੀਂ, ਮੇਰੇ ਕੋਈ ਸ਼ੋਰੂਮ ਨਹੀਂ, ਮੇਰਾ ਕਿਸੇ ਟਰੈਵਲ ਏਜੰਟ ਤੋਂ ਮੈਨੂੰ ਹਿੱਸਾ ਨਹੀਂ ਆਉਂਦਾ। ਸਤਨਾਮ ਦਾਊਂ ਨੇ ਅਮਰੂਦ ਬਾਗ ਸਕੈਮ ਦੀ ਸ਼ਿਕਾਇਤ ਕੀਤੀ ਸੀ, ਸਤਨਾਮ ਦਾਊਂ ਨੇ ਇੰਡਸਟਰੀਅਲ ਪਲਾਟ ਦੀ ਸਕੈਮ ਦੀ ਸ਼ਿਕਾਇਤ ਕੀਤੀ ਸੀ।
ਕਾਰਵਾਈ ਕੀਤੀ ਜਾ ਰਹੀ ਹੈ ਭ੍ਰਿਸ਼ਟਾਚਾਰਾਂ ਦੇ ਖਿਲਾਫ?
ਹਾਂ, ਕੀਤੀ ਜਾ ਰਹੀ ਹੈ। ਸਤਨਾਮ ਦਾਊਂ ਨੂੰ ਜੇਲ੍ਹ ਠੋਕਣ ਦੀ ਤਿਆਰੀ ਹੈ। ਮੈਨੂੰ ਆਪਣੀ ਜਾਨ ਬਚਾਉਣ ਵਾਸਤੇ ਜਾਣਾ ਪੈ ਰਿਹਾ। ਮੈਂ ਉਹ ਬੰਦਾ ਜੀ ਜੱਜ ਸਾਹਿਬ ਜਿਹਨੇ ਅਮਰੂਦ ਬਾਗ ਸਕੈਮ ਦੀ ਸ਼ਿਕਾਇਤ ਦਿੱਤੀ, ਨੰਗਾ ਕੀਤਾ, ਜਿਹਨੇ ਇੰਡਸਟਰੀਅਲ ਪਲਾਟ ਸਕੈਮ ਦੇ ਨੰਗਾ ਕੀਤਾ। ਮੈਨੂੰ ਮੇਰੀ ਜਾਨ ਤੋਂ ਖਤਰਾ, ਬਚਾਓ ਜੀ।
ਇੱਕ ਵਪਾਰੀ ਫਿਰ ਖਿਡਾਰੀ ਇਹ ਸੇਫ ਨਹੀਂ ਰਹੇ। ਕਿਵੇਂ ਦੇਖਦੇ ਹੋ ਤੁਸੀਂ, ਕਦੋਂ ਤੱਕ ਇਹਨਾਂ ਨੂੰ ਨੱਥ ਪਾਈ ਜਾ ਸਕਦੀ ਹੈ?
ਮੈਂ ਤਾਂ FACEBOOK ਤੇ ਕੱਲ੍ਹ ਹੀ ਪੋਸਟ ਪਾਈ, ਮੇਰੀ ਜਾਨ ਨੂੰ ਖਤਰਾ, ਜਦੋਂ ਮੇਰਾ ਕਤਲ ਹੋਇਆ ਫਿਰ ਕਿਹਨੂੰ ਪੁੱਛੋਗੇ ਗੱਲ?
ਹਮਦਰਦ ਟੀਵੀ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਗੁਰਪਿਆਰ ਸਿੰਘ। ਅੱਜ ਗੱਲ ਕਰਾਂਗੇ ਪੰਜਾਬ ਦੇ ਕਈ ਮੁੱਦਿਆਂ ਨੂੰ ਲੈ ਕੇ। ਜੇ ਮੈਂ ਗੱਲ ਕਰਾਂ ਪਹਿਲਾਂ DIG Harcharan Singh Bhullar ਦਾ ਮਾਮਲਾ ਅਜੇ ਭੁੱਲਿਆ ਹੀ ਨਹੀਂ ਸੀ ਕਿ ਉਸ ਤੋਂ ਬਾਅਦ ਇੱਕ ਛੇਹਰਟਾ ਪੁਲਿਸ ਦਾ SHO 30 lakh ਰੁਪਏ ਦੀ ਰਿਸ਼ਵਤ ਜਿਹੜਾ ਲੈਂਦੇ ਹੱਥੀਂ ਅਤੇ ਉਸ ਦੇ ਵਿਚੋਲੇ ਨੂੰ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ। ਇਹ ਗ੍ਰਿਫਤਾਰੀ ਵਿਜੀਲੈਂਸ ਪੁਲਿਸ ਵੱਲੋਂ ਕੀਤੀ ਗਈ ਹੈ। ਇਸ ਕਦਰ ਦੇਖੋ ਕਿ ਪੰਜਾਬ ਪੁਲਿਸ ਦੇ ਜਿਹੜਾ ਪ੍ਰਸ਼ਾਸਨ ਦੇ ਵਿੱਚ ਹੈ ਰਿਸ਼ਵਤਖੋਰੀ ਕਿੰਨੀ ਹੱਦ ਤੱਕ ਫੈਲ ਚੁੱਕੀ ਹੈ ਕਿ ਹੁਣ 5-5 ਲੱਖ ਰੁਪਏ ਦੀਆਂ ਖਬਰਾਂ ਹੁਣ ਆਮ ਸੁਣਨ ਨੂੰ ਮਿਲਦੀਆਂ ਹਨ ਕਿ ਇੱਕ SHO level ਦਾ ਅਧਿਕਾਰੀ ਵੀ 30 ਲੱਖ ਰੁਪਏ ਦੀ ਰਿਸ਼ਵਤ ਦੀ ਮੰਗ ਕਰਦਾ ਹੈ ਅਤੇ ਆਪਣੇ ਵਿਚੋਲੇ ਨੂੰ ਕਹਿੰਦਾ ਜਾ ਕੇ ਉਸ ਤੋਂ 5 ਲੱਖ ਰੁਪਇਆ ਫੜ ਕੇ ਲੈ ਕੇ ਆਓ। ਇਸ ਨੂੰ ਲੈ ਕੇ ਗੱਲਬਾਤ ਕਰਾਂਗੇ। ਦੂਜਾ, ਪੰਜਾਬ ਦੇ ਵਿੱਚ ਆਏ ਦਿਨ ਵੱਧ ਰਹੀਆਂ ਇਲੀਗਲ ਗਤੀਵਿਧੀਆਂ, ਚਾਹੇ ਮਰਡਰ ਨੂੰ ਲੈ ਕੇ, ਲੁੱਟਾਂ ਖੋਹਾਂ ਨੂੰ ਲੈ ਕੇ, ਇਸ ਉੱਤੇ ਵੀ ਸਾਡੀ ਖਾਸ ਗੱਲਬਾਤ ਰਹੇਗੀ, ਕਿਉਂਕਿ ਕੱਲ੍ਹ ਲੁਧਿਆਣਾ ਦੇ ਜਗਰਾਉਂ ਦੇ ਵਿੱਚ ਇੱਕ ਕਬੱਡੀ ਖਿਡਾਰੀ ਦਾ ਕਤਲ ਕੀਤਾ ਗਿਆ ਅਤੇ ਉਹ ਕਤਲ ਇੰਨੀ ਬੁਰੀ ਤਰੀਕੇ ਨਾਲ ਕੀਤਾ ਗਿਆ ਹੈ ਕਿ ਪਹਿਲਾਂ ਨੌਜਵਾਨ ਉਤਰੇ ਗੱਡੀ ਚੋਂ 5 ਤੋਂ ਲੈ ਕੇ 7 ਤੱਕ, ਫਿਰ ਉਸ ਦੀ 20 ਮਿੰਟ ਤੱਕ ਲਗਾਤਾਰ ਕੁੱਟਮਾਰ ਕੀਤੀ ਗਈ। ਕੁੱਟਮਾਰ ਕਰਨ ਤੋਂ ਬਾਅਦ ਉਸ ਦੀ ਛਾਤੀ ਦੇ ਵਿੱਚ ਗੋਲੀ ਮਾਰ ਦਿੱਤੀ ਗਈ, ਜਿਸ ਦੇ ਨਾਲ ਉਸ ਮਾਮਲੇ ਕਰਕੇ ਵੀ ਪੂਰੇ ਪੰਜਾਬ ਦੇ ਵਿੱਚ ਤਰਥੱਲੀ ਮਚੀ ਹੋਈ ਹੈ। ਸਿਆਸੀ ਪਾਰਟੀਆਂ ਨੇ ਜਿਹੜੀ ਸੱਤਾ ਧਿਰ ਪਾਰਟੀ ਨੂੰ ਵੀ ਘੇਰਿਆ ਹੋਇਆ, ਇਸ ਨੂੰ ਲੈ ਕੇ ਵੀ ਗੱਲਬਾਤ ਕਰਾਂਗੇ। ਸੋ ਗੱਲਬਾਤ ਦੇ ਦੌਰਾਨ ਮੇਰੇ ਨਾਲ ਹਾਜ਼ਰ ਹੋਣਗੇ ਸੀਨੀਅਰ ਆਗੂ ਅਤੇ ਐਕਟਿਵਿਸਟ ਸਤਨਾਮ ਦਾਊਂ ਜੀ। ਸਰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ, ਬਹੁਤ ਮਿਹਰਬਾਨੀ।
ਸਰ, ਤੁਸੀਂ ਕਿਵੇਂ ਦੇਖਦੇ ਹੋ, ਪਹਿਲਾਂ ਅਜੇ ਹਰਚਰਨ ਸਿੰਘ ਮੁਅੱਤਲ DIG ਦਾ ਮਾਮਲਾ ਅਜੇ ਠੰਡਾ ਹੀ ਨਹੀਂ ਪਿਆ ਸੀ ਕਿ ਪੰਜਾਬ ਪੁਲਿਸ ਦੇ ਵਿੱਚ ਇੱਕ ਮਗਰਮੱਛ ਨੂੰ ਹੋਰ ਫੜ ਲਿਆ ਗਿਆ।
ਜੀ, ਮੈਂ ਲੋਕਾਂ ਦਾ ਕੀ ਕਰਾਂ, ਮੈਂ ਤਾਂ ਆਪਣੀ ਜਾਨ ਬਚਾਉਣ ਵਾਸਤੇ ਹਾਈ ਕੋਰਟ ਕੇਸ ਪਾਇਆ ਕਿ ਮੇਰੀ ਜਾਨ ਨੂੰ ਖਤਰਾ ਹੈ।
ਹੂੰ ਹੂੰ ਜੀ।
ਇਹ ਤਾਂ ਹੋ ਗਈ ਪੁਰਾਣੀ ਗੱਲ, ਸਾਲ ਡੇਢ ਸਾਲ ਪਹਿਲੇ।
ਹੂੰ
ਆਹ ਦੀਵਾਲੀ ਦੇ ਦਿਨਾਂ 'ਚ ਇੰਟੈਲੀਜੈਂਸ ਬਿਊਰੋ ਕੇਂਦਰੀ ਏਜੰਸੀ ਨੇ ਮੇਰੀ ਇਨਵੈਸਟੀਗੇਸ਼ਨ ਕੀਤੀ ਤੇ ਲੋਕਲ ਚੰਡੀਗੜ੍ਹ ਆਫਿਸ ਨੇ ਕੇਂਦਰ ਨੂੰ ਭੇਜੀ ਰਿਪੋਰਟ ਕਿ ਇਹਦੀ ਜਾਨ ਨੂੰ ਖਤਰਾ ਹੈ।
ਹੂੰ ਜੀ।
ਮੇਰੇ ਸੂਤਰਾਂ ਨੇ ਦੱਸਿਆ ਕਿ ਕੋਈ ਸਿੱਧਾ ਰਾਬਤਾ ਨਹੀਂ ਰੱਖਦੇ ਹੁੰਦੇ।
ਹੂੰ ਜੀ।
ਮੈਨੂੰ ਪਤਾ ਕਿਵੇਂ ਲੱਗਿਆ? ਫਿਰ ADGP security Punjab police ਦਾ, ਉਹਨੇ ਇਨਕੁਆਇਰੀ ਕਰਕੇ ਰਿਪੋਰਟ ਮੰਗਵਾਈ।
ਹੂੰ
ਇਹਦਾ ਮਤਲਬ ਮੈਨੂੰ ਤਾਂ ਪਤਾ ਲੱਗਾ ਮੇਰੀ ਜਾਨ ਨੂੰ ਖਤਰਾ ਹੈ ਤੇ ਹੋ ਰਿਹਾ, ਪਤਾ ਨਹੀਂ ਕਦੋਂ ਕਿਹਨੇ ਗੋਲੀ ਮਾਰ ਦੇਣੀ।
ਜੀ। ਹੂੰ
ਪਰ ਗੋਲੀ ਤੋਂ ਡਰ ਕੇ ਹੁਣ ਘਰੇ ਥੋੜ੍ਹੀ ਬੈਠ ਸਕਦੇ ਆਪਾਂ।
ਬਿਲਕੁਲ।
ਮਾਹੌਲ ਤਾਂ ਖਰਾਬ ਹੈ, ਰਿਸ਼ਵਤਖੋਰੀ ਵੀ ਦੱਬ ਕੇ ਆ ਪੰਜਾਬ 'ਚ।
ਹੂੰ
ਪਰ ਕੀ ਇਹ ਹੁਣੇ ਆ ਗਈ?
ਜੀ।
ਤੁਹਾਡੀ ਉਮਰ ਥੋੜ੍ਹੀ ਜਿਹੀ ਮੇਰੇ ਨਾਲੋਂ ਘੱਟ ਹੈ, ਮੇਰੀ ਥੋੜ੍ਹੇ 10-15 ਸਾਲ ਵੱਧ ਹੋਣੀ ਆ।
ਹੂੰ ਬਿਲਕੁਲ।
ਅਸੀਂ ਤਾਂ ਉਹ ਵੀ ਦਿਨ ਦੇਖਿਆ ਜਦੋਂ ਅਖਬਾਰ ਪੜ੍ਹਿਆ ਕਰਦੇ ਸੀ, ਉਦੋਂ ਸਕੂਲ ਪੜ੍ਹਦੇ, ਹਾਈ ਸਕੂਲ ਤੋਂ ਪਹਿਲਾਂ ਦੀ ਗੱਲ ਹੈ।
ਜੀ।
ਅੱਜ ਕਿੰਨੇ ਕਤਲ ਹੋਏ ਜੀ ਪੰਜਾਬ 'ਚ? 20। ਅੱਜ ਕਿੰਨੇ ਕਤਲ ਹੋਏ? 25। ਬੱਸਾਂ 'ਚੋਂ ਕੱਢ ਕੇ ਕਿੰਨੇ ਮਾਰੇ?
ਹੂੰ
ਐਨੇ। ਝੂਠੇ ਮੁਕਾਬਲੇ ਕਿੰਨੇ ਹੋਏ? ਐਨੇ।
ਜੀ।
ਮੁਕਾਬਲੇ ਕਹਿੰਦੇ ਪੁਲਿਸ ਮੁਕਾਬਲਾ।
ਜੀ।
ਖਾੜਕੂ ਕਿੰਨੇ ਮਾਰੇ? ਐਨੇ। ਖਾੜਕੂ ਨੇ ਕਿੰਨੇ ਮਾਰੇ?
ਹਾਂ, ਬਿਲਕੁਲ।
ਐਨੇ। ਜਿਨ੍ਹਾਂ ਨੇ ਉਹ ਦੌਰ ਦੇਖਿਆ ਹੋਇਆ, ਉਹਨਾਂ ਨੂੰ ਇਹ ਗੱਲਾਂ ਨਾ ਮਾਮੂਲੀ ਲੱਗਦੀਆਂ ਵੀ ਆ ਗੈਂਗਸਟਰ ਨੇ ਗੋਲੀ ਚਲਾ ਦਿੱਤੀ, ਕਬੱਡੀ ਖਿਡਾਰੀ ਮਾਰ ਦਿੱਤਾ, ਹੈ ਨਾ, ਮਤਲਬ ਮਾਮੂਲੀ ਲੱਗਦੀਆਂ ਹੈ, ਖਤਰਨਾਕ ਹੈ ਹਾਲਾਤ।
ਹੂੰ ਹੂੰ ਜੀ। ਹੂੰ ਜੀ।
ਸੋ ਮੈਨੂੰ ਇਹ ਲੱਗਦਾ ਕਿ ਜਿਹੜਾ ਪੰਜਾਬ ਹੈ, ਪੰਜਾਬ ਦੇਸ਼ ਪੰਜਾਬ ਸੀ ਜਿਹੜਾ ਹੁਣ ਵੰਡਿਆ ਗਿਆ, ਇੱਥੇ ਦੇ ਲੋਕ ਨਾ ਬੜੇ ਸਧਾਰਨ ਸੀ।
ਹੂੰ ਹੂੰ ਹੂੰ
ਮੈਂ ਆਪਣੇ ਬਜ਼ੁਰਗਾਂ ਕੋਲੋਂ ਸੁਣਿਆ ਹੈ, ਤਾਂ ਅਸੀਂ ਗਰੀਬ ਘਰਾਂ ਤੋਂ ਆ, ਉਹ ਕਹਿੰਦੇ ਸੀ ਯਾਰ ਬੇਈਮਾਨ, ਉਦੋਂ ਮਾਂ ਭੈਣ ਦੀ ਗਾਲ ਕੱਢਣਾ ਮਾੜੀ ਮੰਨੀ ਜਾਂਦੀ ਸੀ, ਉਸ ਤੋਂ ਜ਼ਿਆਦਾ ਮਾੜੀ ਸੀ ਬੇਈਮਾਨ ਕਹਿਣਾ।
ਜੀ। ਜੀ। ਹੂੰ ਜੀ।
ਉਹ ਕਹਿੰਦਾ ਬੇਈਮਾਨ ਨਾ ਮੈਨੂੰ ਕਹਿ ਦੀ।
ਹੂੰ
ਪਰ ਮੈਂ ਬਜ਼ੁਰਗਾਂ ਦੇ ਮੂੰਹੋਂ ਤੋਂ ਸੁਣਿਆ ਆਪਣੇ ਪਿੰਡ ਦੇ ਤੋਂ ਕਿ ਯਾਰ ਬੇਈਮਾਨ ਦੇ ਘਰੇ ਰੋਟੀ ਵੇਟੀ ਦੀ ਸਾਂਝ ਨਹੀਂ ਰੱਖਣੀ।
ਜੀ।
ਉਹ ਸੀ ਸਾਡਾ ਪੰਜਾਬ।
ਬਿਲਕੁਲ।
ਫਿਰ ਦੂਜਾ ਪੰਜਾਬ, ਸਾਡਾ ਪੰਜਾਬ 'ਚ ਇਹ ਵੀ ਗੱਲਾਂ ਚੱਲਦੀਆਂ ਸੀ, ਚੱਦਰ ਦੇਖ ਕੇ ਪੈਰ ਪਸਾਰੋ, ਹੈ ਨਾ।
ਹੂੰ ਬਿਲਕੁਲ।
ਮਤਲਬ ਬੱਚਿਆਂ ਨੂੰ ਜਿਹੜੇ 60 ਦੇ ਦਹਾਕੇ 'ਚ ਹੋਣ, ਜਿਹੜੇ 60 ਦੇ ਦਹਾਕੇ ਦੇ ਪਲੇ ਆ ਜਾਂ 70 ਦੇ ਦਹਾਕੇ ਦੇ ਪਲੇ ਆ, ਉਹਨਾਂ ਦੇ ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਬੇਈਮਾਨ ਦਾ ਪੈਸਾ ਨਹੀਂ ਆਉਣਾ ਮੇਰੇ ਘਰੇ।
ਹੂੰ ਜੀ। ਬਿਲਕੁਲ। ਹੂੰ
ਬੱਚੇ ਨੂੰ ਐਜੂਕੇਸ਼ਨ ਦਿੰਦੇ ਸੀ।
ਜੀ।
ਅਸਲੀ ਪੰਜਾਬ ਦਾ ਨਿਘਾਰ ਕਦੋਂ ਆਇਆ? ਜ਼ਿੰਮੇਵਾਰੀ ਦੀ ਪੰਜਾਬ ਪੁਲਿਸ ਹੈ ਵੱਧ ਤੇ ਪੋਲੀਟੀਸ਼ਨ ਹੈ।
ਹੂੰ ਜੀ।
ਜਦੋਂ ਕਾਲਾ ਦੌਰ ਸੀ ਪੰਜਾਬ ਦਾ 80 ਔਰ 90 ਦੇ ਦਹਾਕੇ ਦਾ, ਇੱਥੇ AK-47 ਵਾਲਿਆਂ ਦਾ ਰਾਜ ਸੀ, ਵਰਦੀ ਵਾਲਿਆਂ ਦਾ ਤੇ ਬਿਨਾਂ ਵਰਦੀ ਵਾਲਿਆਂ ਦਾ।
ਹੂੰ
ਤੇ ਉਹ ਰੋਜ਼ ਮੈਂ ਜਿੱਥੋਂ ਸਟਾਰਟ ਕੀਤੀ, ਰੋਜ਼ ਕਿੰਨੇ ਹੀ ਕਤਲ ਹੋ ਜਾਣੇ।
ਜੀ।
ਉਹ ਕਤਲ ਜਾਇਜ਼ ਵੀ ਹੁੰਦੇ ਸੀ, ਨਜਾਇਜ਼ ਵੀ ਹੁੰਦੇ ਸੀ। ਪੁਲਿਸ ਮੁਕਾਬਲੇ 'ਚ ਸੱਚੇ ਵੀ ਹੁੰਦੇ ਸੀ, ਝੂਠੇ ਵੀ ਹੁੰਦੇ ਸੀ।
ਬਿਲਕੁਲ।
ਦੂਜੇ ਕੱਪੜੇ ਦੇਖ ਕੇ, ਰੰਗ ਦੇਖ ਕੇ, ਪੱਗਾਂ ਦੇਖ ਕੇ ਗਲਤ ਵੀ ਮਾਰੇ ਜਾਂਦੇ ਸੀ, ਠੀਕ ਵੀ ਮਾਰੇ ਜਾਂਦੇ ਸੀ। ਰਿਸ਼ਵਤਖੋਰੀ ਲਈ ਮੇਰੇ ਪਿੰਡ ਆਪ ਪਟਵਾਰੀਆਂ ਦੇ ਸੱਤਾਂ ਦੇ ਕਤਲ ਹੋਏ।
ਹੂੰ
ਉਹ ਰਿਸ਼ਵਤਖੋਰੀ ਝੂਠ ਸੀ ਗੱਲ। ਉਹ ਇੱਕ ਜਿਹੜਾ ਲਹਿਰ ਦੇ ਵਿੱਚ ਸੀ, ਆਪਣੇ ਆਪ ਨੂੰ ਸਿੰਘ ਕਹਿੰਦਾ ਸੀ, ਉਹਦੇ ਟੱਬਰ ਦਾ ਝਗੜਾ ਸੀ, ਮਤਲਬ ਉਹ ਨਜਾਇਜ਼ ਸੀਗਾ ਕਤਲ, ਪਰ ਜੋੜ ਤਾਂ ਲਹਿਰ ਦੇ ਨਾਲ।
ਜੀ।
ਉਹਨਾਂ ਦਿਨਾਂ 'ਚ ਪੰਜਾਬ ਦਾ ਜਿਹੜਾ ਬੇੜਾ ਗਰਕ ਹੋਇਆ, ਜਿਹੜੀ ਪੁਲਿਸ ਨੂੰ ਅਥਾਹ ਸ਼ਕਤੀਆਂ ਮਿਲ ਗਈਆਂ, ਉਸਨੇ ਬਰਬਾਦੀ ਕੀਤੀ ਪੰਜਾਬ ਦੀ।
ਹੂੰ
ਕਿਵੇਂ? ਬਹੁਤ ਸਾਰੇ ਕੇਸ ਐਦਾਂ ਦੇ ਆਏ ਆ, ਪਤਾ ਸੀ ਵੀ ਜਿਹਨੂੰ ਮਰਜ਼ੀ ਚੱਕ ਲਓ, ਭਾਵੇਂ ਜਸਟਿਸ ਬੈਂਸ ਨੂੰ ਚੱਕ ਲਓ ਹਾਈ ਕੋਰਟ ਦੇ ਨੂੰ, ਸਿੱਟ ਦਾ ਹੋਏ ਰਿਟਾਇਰਡ ਜਸਟਿਸ ਨੂੰ, ਭਾਵੇਂ ਕਿਸੇ ਹੋਰ ਨੂੰ ਮਾਰ ਦਿਓ, ਵੱਡੇ ਵੱਡੇ ਲੀਡਰਾਂ ਨੂੰ ਮਾਰ ਦਿੱਤਾ ਗਿਆ, MLA ਨੂੰ ਮਰਵਾ ਦਿੱਤਾ ਗਿਆ, ਹਨਾ, ਕਿਵੇਂ ਮਰਵਾਇਆ ਉਹ ਅਲੱਗ ਗੱਲ ਹੈ। ਤੇ ਉਹ ਮੇਰੇ ਇਲਾਕੇ 'ਚ ਵੀ ਇੱਦਾਂ ਹੋਇਆ। ਤੇ ਉਹਨਾਂ ਦਿਨਾਂ 'ਚ ਫਿਰ ਫਰੌਤੀਆਂ ਵੀ ਪੁਲਿਸ ਵਾਲਿਆਂ ਨੇ ਲਈਆਂ, ਕਿਸੇ ਦਾ ਇੱਕ ਮੁੰਡਾ, ਕਿਸੇ ਦੇ ਦੋ ਮੁੰਡੇ ਐ, ਤੇ ਜ਼ਮੀਨਾਂ ਨਾਮ ਕਰਵਾਈਆਂ, ਜ਼ਮੀਨਾਂ ਵੇਚੀਆਂ। ਤੇ ਜਦੋਂ ਮਾਹੌਲ ਥੋੜ੍ਹਾ ਸ਼ਾਂਤ ਹੋਇਆ ਬੇਅੰਤ ਸਿੰਘ ਦੇ ਕਤਲ ਤੋਂ ਬਾਅਦ, 93 94 ਤੋਂ ਬਾਅਦ, ਉਹਨਾਂ ਦਿਨਾਂ 'ਚ ਫਿਰ ਜਿਹੜਾ ਦਹਿਸ਼ਤ ਇੰਨੀ ਸੀ ਪੁਲਿਸ ਦੀ, ਇੱਕ ਥਾਣੇਦਾਰ ਹੋਣਾ ਹੀ ਵੱਡੀ ਗੱਲ ਸੀ, DGP ਜਾਂ ADGP ਜਾਂ SP ਤਾਂ ਬਹੁਤ, ਮਤਲਬ ਬਹੁਤ ਰੱਬ ਸਮਝੇ ਜਾਂਦੇ ਸੀ। ਤੇ ਜੇ ਮੈਂ ਮੋਹਾਲੀ ਸ਼ਹਿਰ 'ਚ ਰਹਿੰਦਾ, ਮੋਹਾਲੀ ਸ਼ਹਿਰ ਦੇ ਨੇੜੇ ਜਿੱਥੇ ਤੁਹਾਡੇ ਚੈਨਲ ਦਾ ਆਫਿਸ ਹੈ, ਚੰਡੀਗੜ੍ਹ PGI ਦੇ ਨੇੜੇ ਤੇੜੇ ਤੇ ਕੁਰਾਲੀ ਤੱਕ, ਇਹ ਸ਼ਿਵਾਲਿਕ ਦੀ ਪਹਾੜੀਆਂ ਸੁਖਨਾ ਲੇਕ ਤੋਂ ਲੈ ਕੇ ਕੁਰਾਲੀ ਤੱਕ, ਇਹ ਸ਼ਿਵਾਲਿਕ ਦੀ ਪਹਾੜੀਆਂ ਦੇ ਜਿਹੜੇ ਪਿੰਡ ਹੈ, ਉੱਥੇ ਹਜ਼ਾਰਾਂ ਏਕੜ ਜ਼ਮੀਨ ਕਿਹਨਾਂ ਦੀ ਹੈ ਬਈ?
ਜੀ,
ਉਹ ਪਿੰਡਾਂ ਵਾਲਿਆਂ ਨੇ ਡਰ ਕੇ, ਗਰੀਬ ਸੀ ਵਿਚਾਰੇ, ਕਿਸੇ ADGP ਨੇ ਦੱਬ ਲਈ, ਕਿਸੇ DGP ਨੇ ਦੱਬ ਲਈ, ਕਿਸੇ SSP ਨੇ ਦੱਬ ਲਈ, ਕਿਸੇ ਇੰਸਪੈਕਟਰ ਨੇ ਵੀ ਦੱਬ ਲਈ, ਹੋਰ ਕਿਹਨੇ, ਅਕਾਲੀਆਂ ਨੇ ਦੱਬ ਲਈ, ਕਾਂਗਰਸੀ ਨੇ ਦੱਬ ਲਈ, ਜਿੱਥੇ ਸੁੱਖ ਵਿਲਾ ਬਣਿਆ ਜਾਂ ਉਹਦਾ ਮਹਿਲ ਬਣਿਆ, ਪਤਾ ਨਹੀਂ ਕਿਵੇਂ ਬਣਿਆ, ਅਲੱਗ ਗੱਲ ਹੈ ਉਹ।
ਜੀ, ਜੀ, ਜੀ।
ਹੋਰ ਕਿਹਨੇ ਦੱਬ ਲਈ? ਜਿਹਨੂੰ ਰੱਬ ਕਹਿੰਦੇ ਪੰਜਾਬ ਦਾ ਮੁੱਖ ਮੰਤਰੀ ਦੇ ਉੱਪਰ, ਗਵਰਨਰ ਪੰਜਾਬ BKN Chhibber ਦੇ ਟੱਬਰ ਨੇ ਵੀ ਦੱਬ ਲਏ।
ਅੱਛਾ,
ਕੀ ਇਹ ਮੈਂ ਝੂਠ ਬੋਲਦਾ? ਨਹੀਂ ਜੀ। ਇੱਕ IPS ਅਫਸਰ ਨੇ ਹਾਈ ਕੋਰਟ 'ਚ ਕੇਸ ਪਾਇਆ ਤੇ ਜਸਟਿਸ ਮੇਰੇ ਖਿਆਲ ਅਜੀ ਕੁਲਦੀਪ ਸਿੰਘ ਸੀ ਜਾਂ ਕੁਲਦੀਪ ਸਿੰਘ ਦੀ ਰਿਪੋਰਟ ਹੈ, ਜਸਟਿਸ ਕੁਲਦੀਪ ਸਿੰਘ ਦੀ ਰਿਪੋਰਟ, ਉਹ ਰਿਪੋਰਟ 'ਚ ਖੁਲਾਸਾ ਹੈ, ਨਾਮ ਲਿਖੇ ਹੋਏ ਆ ਕਿਹੜੇ ਅਫਸਰ ਦੇ, ਕਿਹੜੇ ਮੰਤਰੀ ਦੇ, ਕਿਹੜੇ ਗਵਰਨਰ ਦੇ ਟੱਬਰ ਦੇ, ਕਿਹੜੇ SSP ਦੇ, ਕਿਹੜੇ ਮੁੱਖ ਮੰਤਰੀ ਦੇ, ਕਿਹੜੇ MLA ਦੇ, ਕਿਹੜੇ ਰਿਸ਼ਤੇਦਾਰ ਨੇ, ਕਿਹੜੇ ਪਿੰਡ ਦਾ ਕਿਹੜਾ ਖਸਰਾ ਨੰਬਰ ਤੇ ਕਿਵੇਂ ਲਿਆ।
ਜੀ,
ਨਿਕੰਮੀਆਂ ਸਰਕਾਰਾਂ ਕੀ ਉਹ ਜ਼ਮੀਨਾਂ ਖਾਲੀ ਕਰਾ ਲਈਆਂ?
ਜੀ,
aam aadmi party ਆਈ, ਆਪਣੇ ਮੰਤਰੀ ਸੀ ਧਾਲੀਵਾਲ ਸਾਹਿਬ, ਟਰੈਕਟਰ ਵੀ ਚਲਾਇਆ ਕਹਿੰਦੇ, ਕੀ ਉਹ ਟਰੈਕਟਰ ਚਲਾ ਕੇ ਕਾਬੂ ਕਰ ਗਏ?
ਜੀ,
ਇਸ ਹਮਾਮ 'ਚ ਸਾਰੇ ਨੰਗੇ ਆ। ਫਿਰ ਇੱਕ ਇਮੀਗ੍ਰੇਸ਼ਨ ਏਜੰਟ ਹੈ ਮੋਹਾਲੀ ਦਾ, ਬਹੁਤ ਨਾਮ ਉਹਦਾ ਪੂਰੀ ਦੁਨੀਆ 'ਚ, WWICS।
ਜੀ ਜੀ,
ਤੁਹਾਡੇ ਚੈਨਲ ਦੇ ਆਫਿਸ ਦੇ ਨੇੜੇ ਇੱਧਰ ਪਿੰਡ ਹੈ ਮਸੋਲ, ਜਿਹੜਾ ਪੰਜਾਬ ਦਾ ਆਖਰੀ ਪਿੰਡ ਹੈ। ਮੇਰੇ ਯਾਦ ਹੈ ਜਦੋਂ ਮੈਂ ਯੂਥ ਕਲੱਬਾਂ 'ਚ ਐਕਟਿਵ ਸੀ, ਉਦੋਂ 7-8 ਕਿਲੋਮੀਟਰ ਪੈਦਲ ਜਾਣਾ ਪੈਂਦਾ ਸੀ ਸਾਨੂੰ ਨਦੀ 'ਚ।
ਜੀ।
ਤੇ ਉਸ ਪਿੰਡ 'ਚ ਕੋਈ ਪਾਣੀ ਦੀ ਸਪਲਾਈ ਨਹੀਂ ਸੀ, ਕੋਈ ਨਲਕਾ ਨਹੀਂ ਸੀ, ਹੈਂਡ ਪੰਪ ਨਹੀਂ ਸੀ ਕੋਈ। ਲੋਕ ਨਦੀ ਦੇ ਵਿੱਚ ਕਹੀ ਨਾਲ ਟੋਇਆ ਪੁੱਟਦੇ ਸੀ, ਰਾਤ ਨੂੰ ਪਾਣੀ ਸਿੰਮਦਾ ਸੀ ਤੇ ਚੁੰਨੀ ਛਾਣ ਕੇ ਫਿਰ ਉਬਾਲ ਕੇ ਪੀਂਦੇ ਸੀ।
ਜੀ।
ਉਸ ਪਿੰਡ ਦੇ ਵਿੱਚ ਕਿਸੇ ਦੇ ਘਰ ਬਾਥਰੂਮ ਨਹੀਂ, ਮੰਜਾ ਜਿਹਨੂੰ ਕਹਿੰਦੇ, ਮੰਜੇ ਦੇ ਉੱਤੇ ਚੱਦਰ ਪਾ ਕੇ ਔਰਤਾਂ ਨਹਾਉਂਦੀਆਂ ਸੀ। ਉਸ ਪਿੰਡ 'ਚ ਕੋਈ ਬੰਦਾ ਪੰਜਵੀਂ ਤੋਂ ਅੱਗੇ ਪੜ੍ਹਿਆ ਨਹੀਂ ਕਦੇ।
ਜੀ। ਜੀ।
ਜੇ ਲਾਈਟ ਖਰਾਬ ਹੋ ਗਈ, ਹਫ਼ਤਾ ਹਫ਼ਤਾ ਲਾਈਟ ਨਹੀਂ ਆਉਣੀ। ਉਸ ਪਿੰਡ ਮਸੌਲ ਪਿੰਡ ਦੇ PGI Chandigarh ਤੋਂ ਜਾਈਏ ਮਸੌਲ ਤੱਕ, ਇਹ ਪਹਾੜੀਆਂ ਕਿੰਨੇ ਘੇਰੀਆਂ ਹੋਈਆਂ?
ਬਿਲਕੁਲ।
WWICC ਵਾਲੇ ਕਰਨਲ ਨੇ।
ਤੇ ਫਿਰ ਉੱਥੇ ਪਲਾਟ ਕਿਹਦੇ ਜੱਜਾਂ ਨੂੰ ਵੀ ਦਿੱਤੇ ਹੋਏ ਆ।
ਜੀ, ਵੱਡੇ ਲੈਵਲ ਦਾ ਸਕੈਮ ਹੈ।
ਵੱਡੇ ਲੈਵਲ ਦਾ ਸਕੈਮ। ਹੁਣ ਜਦੋਂ ਉੱਥੋਂ ਹੀ ਕਿਸੇ ਏਡੀਜੀਪੀ ਭੁੱਲਰ ਦਾ ਨਿਕਲਿਆ ਹੈ, ਉੱਥੋਂ ਕਿਸੇ ਡੀਜੀਪੀ ਦਾ ਨਿਕਲਿਆ ਹੈ, ਫਿਰ ਜਿਹੜਾ ਬਾਅਦ ਦੇ ਵਿੱਚ ਮੁੰਡਾ ਜਾਂ ਡੀਐਸਪੀ ਬਣਿਆ, ਉਹ ਕਹਿੰਦਾ ਮੈਂ ਘੱਟ ਹੈ ਜੇ ਮੇਰੇ ਬੌਸ ਕੋਲ ਇੰਨਾ। ਗੁਰਸ਼ੇਰ ਸੰਧੂ ਨਾਲ ਕੀ ਹੋਇਆ ਡੀਐਸਪੀ ਨਾਲ?
ਬਿਲਕੁਲ।
ਉਹ 30-35 ਸਾਲਾਂ ਦਾ ਮੁੰਡਾ ਜਿਹਦਾ ਕਹਿੰਦੇ ਖੂਨ ਮੂੰਹ ਲੱਗ ਗਿਆ।
ਜੀ।
ਸੋ ਉਹ ਜਿਹੜਾ ਭ੍ਰਿਸ਼ਟਾਚਾਰ ਹੈ ਨਾ, ਉਹ ਜਿਹੜਾ 90 ਦੇ ਦਹਾਕੇ ਤੋਂ ਬਾਅਦ ਵੱਡੇ ਅਫਸਰਾਂ ਨੇ, ਪੋਲੀਟੀਸ਼ੀਅਨਾਂ ਨੇ, ਸਾਰੀਆਂ ਪਾਰਟੀਆਂ ਨੇ, ਕੋਈ ਸੱਚਾ ਸੁੱਚਾ ਨਹੀਂ ਹੈ। ਤੇ ਜਦੋਂ ਉਹਨਾਂ ਨੇ ਦੱਬ ਕੇ ਭ੍ਰਿਸ਼ਟਾਚਾਰ ਕਰ ਲਿਆ ਤਾਂ ਉਹ ਖੂਨ ਮੂੰਹ ਲੱਗ ਗਿਆ। ਤੇ ਉਹ ਜਿਹੜੀ ਪੰਜਾਬ ਸਾਫ ਸੁਥਰਾ ਪੰਜਾਬ, ਜਿਹੜੇ ਬੱਚਿਆਂ ਨੂੰ ਕਹਿੰਦੇ ਚੱਦਰ ਦੇ ਕੇ ਪੈਰ ਪਸਾਰੋ, ਤਾਂ ਹੁਣ ਜਿਹੜਾ ਨਵਾਂ ਡੀਐਸਪੀ ਗੁਰਸ਼ੇਰ ਉਹ ਕਹੇਗਾ ਮੈਂ ਚੱਦਰ ਦੇ ਕੇ ਪੈਰ ਪਸਾਰਨਾ?
ਅੱਛਾ ਦਾਊਂ ਸਾਹਿਬ, ਜਿਹੜਾ ਇਹ ਨਵਾਂ ਮਾਮਲਾ ਆਇਆ ਐਸਐਚਓ ਦਾ, ਵਿਨੋਦ ਸ਼ਰਮਾ, ਇਹ ਸ਼ਹਿਰੇਟਾ ਪੁਲਿਸ ਦੇ ਐਸਐਚਓ ਸੀ ਅਤੇ ਉਸਨੇ ਪਹਿਲਾਂ 30 ਲੱਖ ਰੁਪਏ ਦੀ ਫਰੋਤੀ ਮੰਗੀ ਵੀ ਮੈਂ ਜਿਹੜਾ ਇਹ ਪਰਚਾ ਤੇਰੇ ਤੇ ਨਹੀਂ ਪਾਉਂਗਾ, ਕੋਈ ਆਰੋਪੀ ਸੀ ਉਹ 'ਤੇ ਅਫੀਮ ਦਾ ਕੇਸ ਪਾਉਣਾ ਸੀ ਤੇ ਤੂੰ ਮੈਨੂੰ 30 ਲੱਖ ਰੁਪਇਆ ਦੇ ਦੇ, ਨਹੀਂ ਮੈਂ ਤੇਰੇ ਤੇ ਪਰਚਾ ਪਾ ਦਾਂਗਾ ਅਫੀਮ ਦਾ।
ਜੀ ਜੀ, ਠੀਕ ਹੈ, ਹਾਂ
ਉਹਨੇ ਕਿਹਾ ਵੀ ਮੇਰੇ ਕੋਲੇ 30 ਲੱਖ ਰੁਪਇਆ ਤਾਂ ਹੈ ਨਹੀਂ, ਵੀ ਮੈਂ 5 ਲੱਖ ਕੁ ਰੁਪਇਆ ਮੈਂ ਦੇ ਦੂੰਗਾ। ਫਿਰ ਉਸਨੇ ਆਪਣਾ ਵਿਚੋਲਾ ਭੇਜਿਆ ਲਲਿਤ ਸ਼ਰਮਾ, ਉਸ ਵਿਚੋਲੇ ਨੂੰ ਵਿਜੀਲੈਂਸ ਨੇ ਗ੍ਰਿਫਤਾਰ ਕਰ ਲਿਆ।
ਜੀ।
ਇਹੋ ਜਿਹੇ ਐਸਐਚਓ ਬਾਰੇ ਤੁਹਾਡੀ ਕੀ ਰਾਏ ਹੈ ਤੇ ਕਿੰਨੇ ਹੋਰ ਛੋਟੇ ਲੈਵਲ ਦੇ ਅਧਿਕਾਰੀ ਹੋਣਗੇ ਤੇ ਕਿੰਨੇ ਕੁ ਵਿਚੋਲੇ ਹੋਣਗੇ ਜਿਹੜੇ ਪੰਜਾਬ ਨੂੰ ਲੁੱਟ-ਲੁੱਟ ਕੇ ਖਾ ਰਹੇ ਨੇ?
ਤੁਸੀਂ ਸਵਾਲ ਨੂੰ ਪੁੱਠੇ ਪਾਸੇ ਨੂੰ ਘੁਮਾਓ। ਕਿੰਨੇ ਕੁ ਇਮਾਨਦਾਰ ਹੋਣਗੇ ਜਿਹੜੇ ਅਜਿਹੇ ਨਹੀਂ ਹੈ?
ਬਿਲਕੁਲ।
ASI, SHO, SI, DSP, SP, SSP, ADGP, DGP, ਕਿੰਨੇ ਹੋਣਗੇ ਜਿਹੜੇ ਛਾਤੀ ਠੋਕ ਕੇ ਕਹਿ ਸਕਦਾ ਮੈਂ ਇਮਾਨਦਾਰ ਹਾਂ? ਮੈਂ ਇਹ ਨਹੀਂ ਕਹਿੰਦਾ ਜ਼ੀਰੋ, ਪਰ ਮੈਂ ਇਹ ਵੀ ਨਹੀਂ ਕਹਿੰਦਾ 1%।
ਜੀ।
ਕਿਵੇਂ? ਮੰਨ ਲਓ 1 ਲੱਖ ਰੁਪਏ ਤਨਖਾਹ ਹੈ ਜਦੋਂ ਤੁਸੀਂ ਨੌਕਰੀ ਲੱਗੇ ਸੀ, ਜਦੋਂ ਭੁੱਲਰ ਦੀ ਤਾਂ ਰਿਟਾਇਰਮੈਂਟ ਦੀ ਏਜ ਤੱਕ ਪਹੁੰਚ ਕੇ 2.25 ਲੱਖ ਹੋਣੀ ਹੈ।
ਜੀ।
40 ਸਾਲ ਦੀ ਨੌਕਰੀ ਹੁੰਦੀ ਹੈ ਇੱਕ ਸਰਕਾਰੀ ਮੁਲਾਜ਼ਮ ਦੀ। ਜੇ 18-20 ਸਾਲ ਦੀ ਉਮਰ 'ਚ ਨੌਕਰੀ ਮਿਲ ਗਈ ਕਨਸਟੇਬਲ ਦੀ, ਜਾਂ 35 ਸਾਲ ਦੇ ਕੋਈ ਡੀਐਸਪੀ ਬਣ ਗਿਆ, ਤਾਂ 60 ਸਾਲ ਦੇ ਰਿਟਾਇਰਮੈਂਟ ਏਜ ਹੈ, 40 ਸਾਲ ਹੈ।
ਜੀ।
40 ਸਾਲ ਨੂੰ ਮਹੀਨੇ 'ਚ ਬਦਲ ਲਓ, ਕਿੰਨੇ ਹੋ ਗਏ? 12 ਨਾਲ ਗੁਣਾ ਕਰ ਲਓ, 12 ਚੌਕ 48, 480 ਮਹੀਨੇ।
ਬਿਲਕੁਲ। ਜੀ।
1 ਲੱਖ ਰੁਪਏ ਮਹੀਨੇ ਤਨਖਾਹ ਨਾਲ ਗੁਣਾ ਕਰ ਲਓ, 480 ਨੂੰ ਲੱਖ ਨਾਲ ਗੁਣਾ ਕਰ ਲਓ, ਕਿੰਨਾ ਹੋ ਗਿਆ? 4.8 ਕਰੋੜ।
ਜੀ।
ਸਾਰੀ ਜ਼ਿੰਦਗੀ ਦੀ ਤਨਖਾਹ ਤੁਹਾਡੀ 5 ਕਰੋੜ ਤੋਂ ਘੱਟ ਹੈ। ਬੱਚੇ ਵੀ ਪਾਲੇ ਆ, ਰੋਟੀ ਵੀ ਖਾਧੀ ਆ, ਕੋਈ ਮਾੜੀ ਮੋਟੀ ਕਾਰ ਵੀ ਚਲਾਈ ਹੈ, ਨੌਕਰ ਵੀ ਰੱਖੇ ਤੁਸੀਂ, ਉਹ 5 ਕਰੋੜ ਸੈਲਰੀ ਦੇ ਵਿੱਚੋਂ ਸੇਵਿੰਗ ਤੁਹਾਡੀ ਕਿੰਨੀ ਹੈ?
ਬਿਲਕੁਲ। ਜੀ।
ਲਿਆ ਹੁਣ ASI ਤੋਂ ਲੈ ਕੇ ਡੀਜੀਪੀ ਤੱਕ ਮੈਂ ਚੈਲੰਜ ਕਰਦਾ, ਤੁਸੀਂ ਐਫੀਡੇਵਿਟ ਦਿਓ ਆਪਣੇ ਬੱਚਿਆਂ ਨੂੰ ਲੈ ਕੇ ਗੁਰਦੁਆਰਿਆਂ ਮੰਦਰਾਂ 'ਚ ਬਹਿ ਤਾਂ ਤੁਸੀਂ ਨਾਸਤਕ ਹੈ, ਦਿਖਾਵੇ ਤੌਰ ਤੇ ਧਾਰਮਿਕ ਹੈ।
ਜੀ।
ਤੁਸੀਂ ਸਹੁੰ ਖਾਓ ਕਿ ਮੈਂ ਸਿਰਫ ਤਨਖਾਹ ਨਾਲ ਗੁਜ਼ਾਰਾ ਕਰਦਾ, ਮੇਰਾ ਕੋਈ ਫਾਰਮ ਹਾਊਸ ਨਹੀਂ, ਮੇਰੇ ਕੋਈ ਸ਼ੋਰੂਮ ਨਹੀਂ, ਮੇਰਾ ਕਿਸੇ ਟਰੈਵਲ ਏਜੰਟ ਤੋਂ ਮੈਨੂੰ ਹਿੱਸਾ ਨਹੀਂ ਆਉਂਦਾ, ਮੇਰਾ ਕਿਸੇ ਰੀਅਲ ਸਟੇਟ ਡਿਵੈਲਪਰ 'ਚ ਹਿੱਸਾ ਨਹੀਂ ਹੈਗਾ।
ਜੀ।
ਕਹੋ ਔਰ ਕਹੋ ਕਿ ਮੈਂ ਹੱਕ ਹਲਾਲ ਦੀ ਕਮਾਈ ਖਾਧੀ ਹੈ ਸਾਰੀ ਉਮਰ ਤੇ ਮੇਰੀ ਤਾਂ ਤਨਖਾਹ ਹੀ ਇੰਨੀ ਕੁ ਹੈ ਤੇ ਆਹੀ ਮੇਰੇ ਕੋਲ ਕੁਛ ਹੈਗਾ। ਇਹ ਲੱਭ ਕੇ ਲਿਆਓ ਪੰਜਾਬ ਵਾਲਿਓ, ਲੱਭ ਕੇ ਲਿਆਓ ਡੀਜੀਪੀ ਸਾਹਿਬ, ਲੱਭ ਕੇ ਲਿਆਓ ਵਿਜੀਲੈਂਸ ਬਿਊਰੋ ਦੇ ਚੀਫ ਸਾਹਿਬ, ਕਿ ਕਿੰਨੇ ਹੈ ਪੰਜਾਬ ਪੁਲਿਸ ਦੇ ਕਾਂਸਟੇਬਲ ਤੋਂ ਲੈ ਕੇ ਡੀਜੀਪੀ ਤੱਕ ਜਿਹੜੇ, ਇਹ ਚੈਲੰਜ ਹੈ ਮੇਰਾ ਵੀ ਲਿਆਓ ਕਿੰਨੇ ਆ।
ਬਿਲਕੁਲ।
ਮੈਂ ਨਹੀਂ ਕਹਿੰਦਾ ਜ਼ੀਰੋ ਹੈ, ਪਰ ਮੈਂ ਕਹਿੰਦਾ 1% ਵੀ ਨਹੀਂ ਹੋਣੇ।
ਜੀ। ਅੱਛਾ
ਸੋ ਇਹ ਹਾਲ ਹੈ। ਤੁਸੀਂ ਕਿਤੇ ਇੰਸਪੈਕਟਰ ਦੀ ਗੱਲ ਕਰਦੇ ਯਾਰ, ਇੰਸਪੈਕਟਰ ਨੂੰ ਖੁੱਲ੍ਹ ਕਿਵੇਂ ਮਿਲ ਗਈ?
ਜੀ।
ਜਿਹਦਾ ਬੌਸ ਵੱਧ ਲੈਂਦਾ ਹੋਏਗਾ, ਉਹਦੇ ਬੌਸ ਡੀਐਸਪੀ ਨੂੰ ਕਿਵੇਂ ਖੁੱਲ੍ਹ ਮਿਲ ਗਈ ਜੇ ਐਸਐਸਪੀ ਨੂੰ ਹਿੱਸਾ ਜਾਂਦਾ ਹੋਏਗਾ?
ਅੱਛਾ, ਡੀਆਈਜੀ ਭੁੱਲਰ ਦੇ ਘਰ ਸਰ ਕਈ ਜਿਹੜੀਆਂ ਪ੍ਰਾਪਰਟੀਆਂ ਦੇ ਜਾਇਦਾਦਾਂ ਦੇ ਕਾਗਜ਼ ਮਿਲੇ ਨੇ ਅਤੇ ਉਹ ਜਿਹੜੇ ਕਾਗਜ਼ ਨੇ ਕਈ ਅਫਸਰਾਂ ਦੇ ਨੇ, ਕਿਉਂ ਰੱਖੇ ਹੋਏ ਸੀ?
ਜੀ ਜੀ ਜੀ।
ਕਿ ਜਿਹੜੇ ਮੁਅੱਤਲ ਡੀਆਈਜੀ ਸਾਹਿਬ ਨੇ ਉਹ ਪਟਵਾਰੀ ਦਾ ਕੰਮ ਕਰਦੇ ਸੀ, ਕਾਨੂੰਗੋ ਲੱਗੇ ਹੋਏ ਸੀ ਜਾਂ ਤਹਿਸੀਲਦਾਰ, ਜਾਂ ਫਿਰ ਬਲੈਕਮੇਲ ਕਰਦੇ ਸੀ ਉਹਨਾਂ ਅਫਸਰਾਂ ਨੂੰ ਵੀ ਤੁਸੀਂ ਮੇਰੇ ਤੇ ਕਾਰਵਾਈ ਨਹੀਂ ਕਰ ਸਕਦੇ?
ਦੇਖੋ ਤਾਂ ਜਿਹੜੀ ਅੰਗਰੇਜ਼ਾਂ ਦੀ ਦੇਣ ਹੈ ਪੁਲਿਸ ਸਿਸਟਮ ਭਾਰਤ ਨੂੰ, ਕਿ ਈਡੀ ਤੇ ਆਰੋਪ ਨਹੀਂ ਲੱਗਦੇ?
ਹੂੰ ਹੂੰ ਹੂੰ
ਆ ਸ਼ਿਮਲੇ 'ਚ ਈਡੀ ਦੇ ਅਫਸਰ ਨਹੀਂ ਫੜੇ ਗਏ, ਉਹ ਨਹੀਂ ਅੰਦਰ ਹੋਏ?
ਹੂੰ ਜੀ।
ਕੀ ਸੀਬੀਆਈ ਨੂੰ ਸੱਤਾਧਾਰੀ ਰਾਜਨੀਤਿਕ ਪਾਰਟੀਆਂ ਪਿੰਜਰੇ ਦੇ ਤੋਤਾ ਨਹੀਂ ਕਹਿੰਦੀਆਂ?
ਹੂੰ
ਕੀ 100% ਸੀਬੀਆਈ ਸਹੀ ਹੁੰਦੀ ਹੈ ਸਾਰੇ ਪਾਸੇ? ਕੀ ਈਡੀ ਸਹੀ ਹੁੰਦੀ ਹੈ? ਕੀ ਪੰਜਾਬ ਪੁਲਿਸ ਸਹੀ ਹੁੰਦੀ ਹੈ? ਪੰਜਾਬ ਪੁਲਿਸ ਦਾ ਤਾਂ ਇਹ ਹਾਲ ਹੈ, ਜੇ 101 ਤੋਂ ਲੈ ਕੇ 100 ਨੰਬਰ ਦੇਣੇ ਹੋਣ ਤਾਂ ਕਈ ਏਜੰਸੀਆਂ ਨੇ, ਕਈ ਸੰਸਥਾਵਾਂ ਨੇ ਰਿਪੋਰਟਾਂ ਤਿਆਰ ਕੀਤੀਆਂ ਕਿ ਸਭ ਤੋਂ ਹੇਠਲੇ ਚੌਥੇ ਪੰਜਵੇਂ ਨੰਬਰ ਤੇ ਪੰਜਾਬ ਪੁਲਿਸ ਹੈ।
ਹੂੰ ਹੂੰ ਕਰਪਸ਼ਨ ਦੇ ਵਿੱਚ।
ਤੇ ਪਰ ਬਹੁਤ ਚੰਗੀ ਗੱਲ ਹੈ, ਜਦੋਂ ਇੱਕ ਅੱਧਾ ਵੱਡਾ ਮਗਰਮੱਛ ਘੇਰਿਆ ਜਾਂਦਾ ਸੀਬੀਆਈ ਵੱਲੋਂ ਤਾਂ ਬਾਕੀ ਨੂੰ ਡਰ ਤਾਂ ਹੁੰਦਾ ਹੀ ਹੈ।
ਹੂੰ ਜੀ। ਹੂੰ
ਜਦੋਂ ਇੱਕ ਇੰਸਪੈਕਟਰ ਵਿਜੀਲੈਂਸ ਬਿਊਰੋ ਵੱਲੋਂ ਘੇਰਿਆ ਜਾਂਦਾ ਤੇ ਫੜਿਆ ਜਾਂਦਾ, ਡਰ ਤਾਂ ਬਣਦਾ ਹੀ ਹੈ।
ਜੀ। ਹੂੰ
ਪਰ ਜੇ ਵਿਜੀਲੈਂਸ ਬਿਊਰੋ ਵਾਲੇ ਠੱਗ ਹੋਣ, ਵਿਜੀਲੈਂਸ ਬਿਊਰੋ ਤੇ ਆਰੋਪ ਲੱਗਦੇ ਹੋਣ, ਵਿਜੀਲੈਂਸ ਬਿਊਰੋ ਵਾਲੇ ਆਪ ਕਰਪਸ਼ਨ ਕਰਦੇ ਹੋਣ, ਉਹਨਾਂ ਨੂੰ ਕੌਣ ਫੜੇ ਬਈ?
ਜੀ, ਬਿਲਕੁਲ।
ਉਹਨਾਂ ਨੂੰ ਕੌਣ ਫੜੇ? ਕੀ ਉਹ ਦਾਅਵੇ ਨਾਲ ਇਮਾਨਦਾਰ ਕਰ ਸਕਦੇ, ਕਹਿ ਸਕਦੇ ਆ?
ਅੱਛਾ, ਡੀਆਈਜੀ ਭੁੱਲਰ ਤੇ ਹੁਣ ਵਿਜੀਲੈਂਸ ਵੱਲੋਂ ਪਰਚਾ ਦਰਜ ਕੀਤਾ ਗਿਆ ਸਰ।
ਜੀ ਪਹਿਲੇ ਸੁੱਤੇ ਪਏ ਸੀ ਉਹ।
ਹਾਂ, ਵੀ ਉਹ ਰਿਮਾਂਡ ਤੇ ਵੀ ਲੈ ਸਕਦੇ ਨੇ, ਹਨਾ?
ਜੀ ਜੀ।
ਤੁਸੀਂ ਕਿਵੇਂ ਦੇਖਦੇ ਹੋ ਵੀ ਉਹ ਬਚਾਉਣ ਦੀਆਂ ਤਿਆਰੀਆਂ ਤਾਂ ਨਹੀਂ ਚੱਲ ਰਹੀਆਂ ਹੁਣ ਡੀਆਈਜੀ ਸਾਹਿਬ ਨੂੰ?
ਨਹੀਂ, ਪਹਿਲੇ ਵਿਜੀਲੈਂਸ ਬਿਊਰੋ ਵਾਲੇ ਸੁੱਤੇ ਪਏ ਸੀ, ਪਹਿਲੇ ਪੰਜਾਬ ਪੁਲਿਸ ਦੀ ਇੰਟੈਲੀਜੈਂਸ ਸੁੱਤੀ ਪਈ ਸੀ, ਕੀ ਉਹਨੂੰ ਜਾਣਕਾਰੀ ਹੈ ਨਹੀਂ ਸੀ, ਜਾਂ ਫਿਰ ਚੁੱਪ ਕਰਕੇ ਕਬੂਤਰ ਦੀ ਤਰ੍ਹਾਂ ਅੱਖਾਂ ਬੰਦ ਕੀਤੀਆਂ ਹੋਈਆਂ ਸੀ ਉਹਨਾਂ ਨੇ?
ਹੂੰ ਹੂੰ ਜੀ।
ਹੁਣ ਮੈਂ ਕਿਤੇ ਆਪਣੀ ਇੱਜ਼ਤ ਬਚਾਉਣ ਲਈ ਤਾਂ ਨਹੀਂ ਲੱਗੇ ਹੋਏ?
ਹੂੰ
ਤੇ ਹੋਰ ਦੱਸਦਾ ਵਿਜੀਲੈਂਸ ਬਿਊਰੋ ਦੀ ਗੱਲ ਮੈਂ, ਇਹਨਾਂ ਦਾ ਪੁਰਾਣਾ ਵਿਜੀਲੈਂਸ ਚੀਫ ਸੀਗਾ ਉੱਪਲ, ਕਿੱਥੇ ਅੱਜ ਕੱਲ੍ਹ ਉਹ?
ਹੂੰ
ਸ਼ੱਕ ਹੈ ਮੈਨੂੰ ਕਿ ਉਹਨੇ ਦੱਬ ਕੇ ਭ੍ਰਿਸ਼ਟਾਚਾਰ ਕੀਤਾ ਇੰਡਸਟਰੀਅਲ ਪਲਾਟ ਸਕੈਮ 'ਚ, ਜਿਹਦੀ ਇਨਕੁਆਇਰੀ ਨੰਬਰ 3 ਸੰਨ 2018 ਦੀ ਚੱਲਦੀ ਸੀ, ਜਿਹਦੀ ਸਿਫਾਰਸ਼ ਕੀਤੀ ਸੀ ਵਿਜੀਲੈਂਸ ਬਿਊਰੋ ਨੇ ਪਰਚਾ ਦਰਜ ਕਰੋ।
ਜੀ। ਹੂੰ ਜੀ।
ਫਿਰ ਅਫਸਰਾਂ ਨੇ ਤੇ ਹੋਰ ਵੱਡੇ ਅਫਸਰਾਂ ਨੇ, ਆਈਏਐਸ ਅਫਸਰਾਂ ਨੇ ਮਿਲ ਕੇ ਰਿਪੋਰਟ ਬਣਾ ਲਈ ਕੈਪਟਨ ਅਮਰਿੰਦਰ ਨਾਲ ਮਿਲ ਕੇ, ਤੇ ਪਰਚਾ ਕਿਉਂ ਨਹੀਂ ਦਰਜ ਕੀਤਾ ਬੀਕੇ ਉੱਪਲ ਨੇ ਬਈ?
ਹੂੰ ਜੀ।
ਜਦੋਂ ਸਰਕਾਰ ਬਦਲੀ ਦੇਸ਼ ਛੱਡ ਕੇ ਕਿਧਰ ਹੋਰ ਚਲਾ ਗਿਆ।
ਜੀ।
ਤੇ 2018 ਤੋਂ ਲੈ ਕੇ bhagwant mann ਸਰਕਾਰ ਆਉਣ ਤੱਕ ਪਰਚਾ ਨਹੀਂ ਦਰਜ ਹੋਇਆ, ਫਿਰ ਭੱਜਣ ਦੀ ਕੀ ਨੌਬਤ ਸੀ?
ਹੂੰ ਬਿਲਕੁਲ।
ਤੇ ਹੁਣ ਮੈਂ ਦੱਸਣ ਲੱਗਾ, 4 ਕਰੋੜ ਤਨਖਾਹ ਸਾਰੇ ਸਾਲ ਦੀ, ਤੇ ਵਿਦੇਸ਼ ਪ੍ਰਾਪਰਟੀ ਬਣ ਗਈ ਹੋਣੀ ਤਾਂ ਹੀ ਭੱਜੇ।
ਹੂੰ ਜੀ। ਹੂੰ
ਬੱਚੇ ਕਿੱਥੇ ਇਹਨਾਂ ਦੇ? ਹੁਣ ਹੋਰ ਦੱਸਦਾ, ਵਿਜੀਲੈਂਸ ਚੀਫ
ਜੀ।
ਵਿਜੀਲੈਂਸ ਦੇ ਚੀਫ ਰਹੇ ਹੈ ਬਰਿੰਦਰ ਸ਼ਰਮਾ।
ਹੂੰ ਬਿਲਕੁਲ।
ਦੈਨਿਕ ਭਾਸਕਰ ਖਬਰ ਛਪੀ ਕਿ ਭ੍ਰਿਸ਼ਟਾਚਾਰ ਦੇ ਦੋਸ਼ਾਂ ਅਧੀਨ ਉਸ ਬੰਦੇ ਨੂੰ ਬਦਲਿਆ ਗਿਆ। ਕਿਹੜੇ ਭ੍ਰਿਸ਼ਟਾਚਾਰ ਦੇ ਦੋਸ਼ ਹੈ ਬਈ? ਸਤਨਾਮ ਦਾਊਂ ਨੇ ਅਮਰੂਦ ਬਾਗ ਸਕੈਮ ਦੀ ਸ਼ਿਕਾਇਤ ਕੀਤੀ ਸੀ।
ਜੀ।
ਸਤਨਾਮ ਦਾਊਂ ਨੇ ਇੰਡਸਟਰੀਅਲ ਪਲਾਟ ਦੀ ਸਕੈਮ ਦੀ ਸ਼ਿਕਾਇਤ ਕੀਤੀ ਸੀ। ਅਮਰੂਦ ਬਾਗ ਸਕੈਮ ਤਾਂ ਸਰਕਾਰ ਨੂੰ 100 ਕਰੋੜ ਤੋਂ ਉੱਪਰ ਵਾਪਸ ਮਿਲ ਗਿਆ। 5 ਕਰੋੜ ਲੈ ਕੇ ਮੇਰੇ ਕੋਲ ਆਇਆ ਭੁਪਿੰਦਰ ਸਿੰਘ ਅਮਰੂਦ ਬਾਗ ਸਕੈਮ ਵਾਲਾ। ਸੈਟੀ ਕਰ ਲਓ। ਮੈਂ ਕਿਹਾ ਮੈਂ ਨਹੀਂ ਕਰਦਾ। ਕਹਿੰਦਾ ਮੈਂ ਅੱਗੇ ਕਰ ਲੈਣੀ। ਮੈਂ ਕਰ ਲਿਆ ਫਿਰ।
ਜੀ।
ਉਹ ਜੇਲ੍ਹ ਜਾਇਆ, ਪੈਸੇ 30 24 ਕਰੋੜ ਰੁਪਏ ਉਹਨੇ ਤੇ ਉਹਦੇ ਟੱਬਰ ਨੇ ਜਮ੍ਹਾਂ ਕਰਵਾਇਆ। ਤੇ ਵਿਜੀਲੈਂਸ ਬਿਊਰੋ ਨੇ ਬਰਿੰਦਰ ਸ਼ਰਮਾ ਜਦੋਂ ਚੀਫ ਸੀ, ਸਤਨਾਮ ਦਾਊਂ ਤੋਂ ਉਹਦੀ ਟੀਮ ਦੇ ਖਿਲਾਫ ਸ਼ਿਕਾਇਤ ਲਈ, ਇਹ ਤਾਂ ਐਕਸਟੋਰਸ਼ਨ ਕਰਨ ਦੇ ਮਕਸਦ ਨਾਲ ਸ਼ਿਕਾਇਤਾਂ ਕਰਦਾ। ਇਮਾਨਦਾਰ ਹੈ ਫਿਰ ਉਹ ਵਰਿੰਦਰ ਸ਼ਰਮਾ?
ਬਿਲਕੁਲ ਜੀ।
ਹੋਰ ਦੱਸਦਾ ਫਿਰ। ਉਦਯੋਗਿਕ ਪਲਾਟ ਘੁਟਾਲਾ ਇਸ ਸਰਕਾਰ ਦੇ ਬੜੇ ਨੰਬਰ ਬਣਾਏ ਵਿਜੀਲੈਂਸ ਬਿਊਰੋ ਨੇ।
ਹੂੰ
ਸ਼ਾਮ ਸੁੰਦਰ ਅਰੋੜਾ ਸਾਬਕਾ ਉਦਯੋਗ ਮੰਤਰੀ 50 ਲੱਖ ਰੁਪਇਆ ਲੈ ਕੇ ਵਿਜੀਲੈਂਸ ਬਿਊਰੋ ਦੇ ਕੋਲ ਪਹੁੰਚ ਗਿਆ।
ਹੂੰ
ਮਨਮੋਹਨ ਸ਼ਰਮਾ AIG ਕੋਲੇ ਉਹ ਅਰੈਸਟ ਹੋਇਆ। ਬੱਲੇ ਬੱਲੇ ਹੋ ਗਈ, ਭ੍ਰਿਸ਼ਟਾਚਾਰ ਨਹੀਂ ਛੱਡਦੇ ਨੇ।
ਜੀ।
ਉਹ ਸ਼ਿਕਾਇਤਾਂ ਰੋਕਣ ਵਾਸਤੇ ਫਿਰ ਵਿਜੀਲੈਂਸ ਬਿਊਰੋ ਨੇ ਪਰਚਾ ਦਰਜ ਕਰਾਇਆ।
ਜੀ।
ਕਿਹਦੇ ਖਿਲਾਫ? ਸਾਡੀ ਟੀਮ ਦੇ ਖਿਲਾਫ। ਕੀ ਕੀ ਲਿਖਿਆ? ਇਹ ਵੱਡੇ ਵੱਡੇ ਲੋਕਾਂ ਦੀਆਂ ਸ਼ਿਕਾਇਤਾਂ ਐਕਸਟੋਰਸ਼ਨ ਕਰਨ ਦੇ ਮਕਸਦ ਨਾਲ ਕਰਦੇ ਆ।
ਹੂੰ ਰਾਈਟ।
ਕਹਿੰਦੇ ਅਸੀਂ ਇਨਕੁਆਇਰੀ ਕਰ ਲਈ, ਸਾਨੂੰ ਕਰਨ ਦੀ ਲੋੜ ਨਹੀਂ।
ਹੂੰ
ਵਿਜੀਲੈਂਸ ਬਿਊਰੋ ਵਾਲੇ ਕਹਿੰਦੇ, ਮੋਹਾਲੀ ਪੁਲਿਸ ਨੂੰ ਕਹਿੰਦੇ ਪਰਚਾ ਦਰਜ ਕਰੋ।
ਹੂੰ
ਕਰ ਲਿਆ, ਮੈਂ ਬਚ ਗਿਆ। ਇੱਕ ਮੇਰੇ ਨੇੜੇ ਕੋਈ ਬੰਦਾ ਆਇਆ ਸੀ, ਕਿਸੇ ਠੱਗ ਜੇ ਡੀਲਰ ਦਾ EMPLOYEE, Satinder Singh ਉਹਦਾ ਨਾਮ ਹੈ, ਚੱਕ ਲਿਆ, 8 ਮਹੀਨੇ ਜੇਲ੍ਹ 'ਚ ਰਿਹਾ।
ਜੀ। ਹੂੰ
ਸਤਿੰਦਰ ਸਿੰਘ ਠੱਗੀ ਦੇ ਪਰਚੇ ਦਰਜ, ਇੱਕ ਅਣਪਛਾਤਾ ਠੱਗੀ ਦੇ ਪਰਚੇ ਦਰਜ, ਤੇ ਠੱਗ ਕਹਿੰਦੇ ਅਣਪਛਾਤਾ ਸਤਨਾਮ ਦਾਊਂ ਤੂੰ ਹੈ, ਚੁੱਪ ਕਰ ਜਾ, ਨਹੀਂ ਤੈਨੂੰ ਵੀ ਠੋਕਾਂਗੇ।
ਬਿਲਕੁਲ। ਹੂੰ
ਫਿਰ ਵਿਜੀਲੈਂਸ ਬਿਊਰੋ ਇਮਾਨਦਾਰ ਹੈ? ਕੀ ਉਮੀਦ ਰੱਖੀਏ ਵਿਜੀਲੈਂਸ ਬਿਊਰੋ ਤੋਂ?
ਜੀ।
ਵੱਡੇ ਵੱਡੇ ਮਗਰਮੱਛਾਂ ਨਾਲ ਸੈਟਿੰਗ ਆ। ਮੋਹਾਲੀ ਦਾ ਫਿਲਿਪਸ ਪਲਾਟ ਸਕੈਮ ਸੀ ਜੀ, ਸ਼ਾਮ ਸੁੰਦਰ ਅਰੋੜਾ ਜੇਲ੍ਹ ਗਿਆ ਸੀ, ਹਾਈ ਕੋਰਟ ਤੋਂ ਕੁਐਸ਼ ਹੋ ਗਿਆ ਪਰਚਾ।
ਹੂੰ ਬਿਲਕੁਲ। ਹੂੰ
ਸੈਟਿੰਗ ਨਾਲੇ ਹੋਇਆ। ਉਹ ਤਾਂ ਮੈਂ ਪ੍ਰੈਸ ਕਾਨਫਰੰਸ ਕਰ ਚੁੱਕਿਆ ਵੀ ਸੈਟਿੰਗ ਹੋਈ ਕਿਹਦੀ ਕਿਹਦੇ ਨਾਲ ਹੋਈ, ਮੈਂ ਕਰ ਚੁੱਕਿਆ।
ਜੀ ਜੀ।
ਵਿਜੀਲੈਂਸ ਬਿਊਰੋ ਨੇ ਚਿੱਠੀ ਲਿਖੀ ਕਿ ਸੁਪਰੀਮ ਕੋਰਟ ਜਾਵਾਂਗੇ।
ਹੂੰ
ਵਿਜੀਲੈਂਸ ਬਿਊਰੋ ਦੀ ਕਿਹੜੇ ਅਫਸਰਾਂ ਨਾਲ ਸੈਟਿੰਗ ਹੋਈ?
ਹੂੰ
ਸੁਪਰੀਮ ਕੋਰਟ ਹੁਣ ਕਹਿੰਦੇ ਜਾਣਾ ਨਹੀਂ ਅਸੀਂ।
ਜੀ।
ਫਿਰ ਤੁਸੀਂ ਯਾਰ ਮੂਰਖ ਹੈ, ਪਹਿਲੇ ਪਰਚਾ ਦਰਜ ਕਿਉਂ ਕੀਤਾ?
ਹੂੰ
ਫਿਰ ਉਹ ਮੰਤਰੀ ਨੂੰ ਵਿਚਾਰੇ ਨੂੰ, ਜਿਹੜਾ ਸ਼ਰੀਫ ਜੀ ਸੀ ਇਹ ਨਾ ਸ਼ਾਮ ਦੇ ਉਹਨਾਂ ਨੂੰ ਜੇਲ੍ਹ ਕਿਉਂ ਭੇਜਿਆ ਵਿਚਾਰੇ ਨੂੰ?
ਜੀ।
ਉਹ ਫਿਰ ਜਿਹੜੇ 30 40 ਬੰਦੇ ਜੇਲ੍ਹ ਠੋਕੇ ਤੁਸੀਂ,
ਹੂੰ ਬਿਲਕੁਲ।
ਉਹ ਵਿਚਾਰੇ ਕਾਹਨੂੰ ਰਗੜੇ? ਤੁਸੀਂ ਵਿਜੀਲੈਂਸ ਬਿਊਰੋ ਵਾਲਾ ਉਦੋਂ ਸੱਚੇ ਸੀ ਜਾਂ ਹੁਣ ਸੱਚੇ ਆ?
ਜੀ।
ਸੋ ਇਹ ਹਾਲ ਹੈ ਪੰਜਾਬ ਪੁਲਿਸ ਦਾ, ਵਿਜੀਲੈਂਸ ਬਿਊਰੋ ਦਾ। ਮੈਂ ਤਾਂ ਆਪਣੇ ਸੂਬੇ ਦੀ ਗੱਲ ਕਰਦਾ, ਮੇਰਾ ਵਾਅ ਤਾਂ ਵਿਜੀਲੈਂਸ ਬਿਊਰੋ ਨਾਲ ਹੈ, ਮੇਰਾ ਵਾਅ ਤਾਂ ਪੰਜਾਬ ਪੁਲਿਸ ਨਾਲ ਹੈ, ਠੀਕ ਹੈ ਨਾ?
ਬਿਲਕੁਲ ਬਿਲਕੁਲ। ਹੂੰ ਜੀ।
ਹੁਣ CBI ਨੇ ਕੋਈ ਐਕਸ਼ਨ ਲਿਆ?
ਜੀ।
ਇਸ ਹਮਾਮ ਸਾਰੇ ਨੰਗੇ ਆ।
ਅੱਛਾ ਦਾਊ ਜੀ, ਤੁਸੀਂ ਵੱਡੇ ਵੱਡੇ ਜਿਹੜੇ ਸਕੈਮ ਉਜਾਗਰ ਕੀਤੇ ਨੇ ਅਤੇ ਸਰਕਾਰ ਨੂੰ ਦੱਸੇ ਨੇ, ਲਿਆ ਕੇ ਸਰਕਾਰ ਸਾਹਮਣੇ ਰੱਖੇ ਨੇ, ਪਰ ਪੰਜਾਬ ਸਰਕਾਰ ਵੱਲੋਂ ਕਿਹਾ ਸੀ ਅਸੀਂ ਆਪਣੀ ਜਿਹੜੀ ਭ੍ਰਿਸ਼ਟਾਚਾਰ ਮੁਕਤ ਪੰਜਾਬ ਬਣਾਵਾਂਗੇ ਤੇ ਉਹਨਾਂ ਨੇ ਨੰਬਰ ਵੀ ਜਾਰੀ ਕੀਤਾ ਸੀ ਅਤੇ ਕਈ ਭ੍ਰਿਸ਼ਟਾਚਾਰਾਂ ਉੱਤੇ ਕਾਰਵਾਈ ਵੀ ਕੀਤੀ ਹੈ।
ਜੀ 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 ਹਾਂ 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 ਬਿਲਕੁਲ ਕੀਤੀ ਹੈ।
ਤੁਹਾਨੂੰ ਨਹੀਂ ਲੱਗਦਾ ਵੀ ਹਾਂ ਪੰਜਾਬ ਸਰਕਾਰ ਵੱਲੋਂ ਇਹ ਕਾਰਵਾਈ ਕੀਤੀ ਜਾ ਰਹੀ ਹੈ, ਚਾਹੇ ਹੁਣ ਵਿਜੀਲੈਂਸ ਜਿਹੜੇ ਨਵੇਂ SHO ਕਾਰਵਾਈ ਕੀਤੀ ਜਾ ਰਹੀ ਹੈ ਭ੍ਰਿਸ਼ਟਾਚਾਰਾਂ ਦੇ ਖਿਲਾਫ?
ਕੀ ਕੀਤੀ ਜਾ ਰਹੀ ਹੈ? ਹਾਂ, ਕੀਤੀ ਜਾ ਰਹੀ ਹੈ।
ਹੂੰ
ਸਤਨਾਮ ਦਾ ਹੁਣ ਜੇਲ੍ਹ ਠੋਕਣ ਦੀ ਤਿਆਰੀ ਹੈ।
ਮੈਨੂੰ ਆਪਣੀ ਜਾਨ ਬਚਾਉਣ ਵਾਸਤੇ ਜਾਣਾ ਪੈ ਰਿਹਾ। ਮੈਂ ਉਹ ਬੰਦਾ ਜੀ ਜੱਜ ਸਾਹਿਬ, ਅਦਾਲਤ ਹਾਈ ਕੋਰਟ ਸਾਹਿਬ, ਜਿਹਨੇ ਅਮਰੂਦ ਬਾਗ ਸਕੈਮ ਦੀ ਸ਼ਿਕਾਇਤ ਦਿੱਤੀ, ਨੰਗਾ ਕੀਤਾ, ਜਿਹਨੇ ਇੰਡਸਟਰੀਅਲ ਪਲਾਟ ਸਕੈਮ ਦੇ ਨੰਗਾ ਕੀਤਾ। ਮੈਨੂੰ ਮੇਰੀ ਜਾਨ ਤੋਂ ਖਤਰਾ, ਬਚਾਓ ਜੀ।
ਜੀ।
ਪੰਜਾਬ ਪੁਲਿਸ ਕਹਿੰਦੀ ਇਹਨੂੰ ਕਿਸੇ ਗੈਂਗਸਟਰ ਦੀ ਕੋਈ ਧਮਕੀ ਨਹੀਂ। ਮੈਂ ਕਿਹਾ ਨਾ ਜੀ, ਮੈਨੂੰ ਗੈਂਗਸਟਰ ਤੋਂ ਖਤਰਾ ਥੋੜ੍ਹੀ, ਮੈਨੂੰ ਤਾਂ ਐਸਐਸਪੀ ਮੋਹਾਲੀ ਤੋਂ ਖਤਰਾ। ਮੈਂ ਤਾਂ ਹਾਈ ਕੋਰਟ 'ਚ ਕਿਹਾ ਮੇਰੇ ਵਕੀਲ ਨੇ, ਮੈਨੂੰ ਤਾਂ ਡੀਜੀਪੀ ਵਿਜੀਲੈਂਸ ਬਿਊਰੋ ਤੋਂ ਖਤਰਾ। ਤੇ ਮੈਂ ਕਹਿ ਰਿਹਾ ਆਹ ਇਨਾਮ ਤਾਂ ਸਾਨੂੰ ਮਿਲ ਰਿਹਾ ਪੰਜਾਬ ਸਰਕਾਰ ਵੱਲੋਂ, ਇਹ ਪੰਜਾਬ ਸਰਕਾਰ ਦੇ ਅਫਸਰ ਗੜਬੜ ਕਰ ਰਹੇ ਆ, bhagwant mann ਨੂੰ ਦੇਖਣਾ ਚਾਹੀਦਾ।
ਜੀ। ਹੂੰ।
ਹਾਂ, ਮੈਂ bhagwant mann ਦੀ ਤਾਰੀਫ ਕਰਦਾ ਯਾਰ, ਮੈਂ ਕੋਈ ਕਿਸੇ aam aadmi party ਦਾ ਨੇਤਾ ਨਹੀਂ ਹੈ।
ਜੀ। ਹੂੰ।
ਇਹ ਘਪਲੇ ਤਾਂ ਅਮਰੂਦ ਬਾਗ ਸਕੈਮ ਤਾਂ ਪਿਛਲੀ ਸਰਕਾਰ ਦੇ ਸਮੇਂ ਹੋਇਆ ਸੀ, ਉਦਯੋਗਿਕ ਪਲਾਟ ਘਟਾਲਾ ਵੀ ਪਿਛਲੀ ਸਰਕਾਰ ਦੇ ਸਮੇਂ ਹੋਇਆ ਸੀ।
ਹੂੰ। ਜੀ।
ਉਹਨਾਂ ਨੇ ਪਰਚਾ ਤਾਂ ਨਹੀਂ ਦਰਜ ਕੀਤਾ, ਉਹਨਾਂ ਨੇ ਅੰਦਰ ਤਾਂ ਨਹੀਂ ਕੀਤੇ, ਅੰਦਰ ਹੋਏ ਪਰਚੇ ਦਰਜ ਹੋਏ, ਇਸ ਗੱਲ ਦੀ ਤਾਰੀਫ ਹੈ।
ਹੂੰ। ਜੀ। ਜੀ। ਹੂੰ।
ਉਦਯੋਗਿਕ ਪਲਾਟ ਘਟਾਲੇ ਦਾ ਪਰਚਾ ਤਾਂ bhagwant mann ਸਾਹਿਬ ਨੇ ਪਰਸਨਲ ਇੰਟਰਸਟ ਲੈ ਕੇ ਸ਼ਿਵਰਾਤਰੀ ਵਾਲੇ ਦਿਨ ਦਰਜ ਕਰਾਇਆ, ਪਰ ਹੁਣ bhagwant mann ਮਜਬੂਰ ਹੈ।
ਜੀ। ਹੂੰ।
ਕਿਵੇਂ? ਮੈਂ ਕਹਿੰਦਾ ਕਾਰ ਤੁਸੀਂ ਜਿੰਨੀ ਮਰਜ਼ੀ ਵਧੀਆ ਲੈ ਲਓ, ਸੂਬਾ ਇਹ ਸਮਝ ਲਓ ਕਾਰ ਹੈ, bhagwant mann ਇਸ ਕਾਰ ਦਾ ਡਰਾਈਵਰ ਹੈ, ਮੁੱਖ ਮੰਤਰੀ ਹੈ।
ਜੀ। ਹੂੰ। ਜੀ।
ਉਹ ਸੜੀ ਹੋਈ ਕਾਰ ਜਿਹਦੇ ਟਾਇਰ ਖਰਾਬ ਹੈ ਫਟਣ ਵਾਲੇ, IAS lobby ਮਹਾਂਭ੍ਰਿਸ਼ਟ ਪੰਜਾਬ ਦੀ, ਜਿਹਦੇ PCS ਅਫਸਰ ਹੜਤਾਲ ਤੇ ਚਲੇ ਜਾਂਦੇ, ਸਮਝ ਲਓ ਕਾਰਬੋਰੇਟਰ ਖਰਾਬ ਹੋ ਗਿਆ, ਹੁਣ ਕਾਰਬੋਰੇਟਰ ਨੂੰ ਟੈਕਨੀਕਲ ਕੁਝ ਹੋਰ ਕਹਿ ਦਿੰਦੇ ਨਵੀਆਂ ਕਾਰਾਂ 'ਚ, ਤੇ ਉਹਦੇ ਐਕਸਲ ਟੁੱਟ ਗਿਆ ਪਟਵਾਰੀਆਂ ਵਾਲਾ, ਤੇ ਤਹਿਸੀਲਦਾਰਾਂ ਵਾਲਾ ਸਟੀਅਰਿੰਗ ਜਿਹਦਾ ਵਿਗੜਿਆ ਹੋਇਆ, ਡਰਾਈਵਰ ਕੀ ਕਰੂ?
ਹੂੰ। ਜੀ। ਜੀ। ਹੂੰ। ਬਿਲਕੁਲ। ਹੂੰ। ਜੀ। ਹੂੰ। ਜੀ, ਬਿਲਕੁਲ।
ਤੇ 3600 ਨਹੀਂ, 3600 ਨਹੀਂ, 4-5 ਡਰਾਈਵਰ ਨੂੰ ਚਾਰਨ ਦਾ ਤਜਰਬਾ ਇਹਨਾਂ ਅਫਸਰਾਂ ਕੋਲੇ। ਕੌਣ ਹੈ?
ਹੂੰ।
ਮੈਂ ਅਕਸਰ ਗੱਲ ਕਹਿੰਦਾ ਹੁੰਦਾ, ਬਿੱਲੀਆਂ ਦੀ ਲੜਾਈ 'ਚ ਬਾਂਦਰਾਂ ਦੀ ਸਰਦਾਰੀ।
ਜੀ। ਹੂੰ। ਜੀ।
ਬਿੱਲੀਆਂ ਕੌਣ ਹੈ? ਜਿਨ੍ਹਾਂ ਨੂੰ ਇਹ ਬਾਂਦਰ ਚਾਰਦੇ ਹੈ।
ਜੀ।
ਕੌਣ ਹੈ ਉਹ? congress, ਅਕਾਲੀ। ਉਹ ਕਹਿੰਦੇ 5 ਸਾਲ ਮੈਂ ਰਾਜ ਕਰਨਾ, ਫਿਰ ਉਹ ਕਹਿੰਦੇ ਖੁੰਡਾ ਚੱਕ ਕੇ ਕੈਪਟਨ ਅਮਰਿੰਦਰ, ਮੈਂ ਚੱਕ ਕੇ ਬਾਦਲ ਨੂੰ ਠੋਕ ਦਾਂਗਾ, ਖੁੰਡਾ ਫੇਰ ਦਾਂਗਾ, ਸਾਡੀ ਸਰਕਾਰ ਲਿਆਓ।
ਹੂੰ। ਜੀ। ਹੂੰ।
ਫਿਰ ਉਹ ਕਹਿੰਦਾ ਮੈਂ ਠੋਕ ਦਾਂਗਾ, ਮੈਂ ਸਾਡੀ ਸਰਕਾਰ ਲਿਆਓ।
ਜੀ।
ਇਹ 5 ਸਾਲ ਦੀ ਸੱਤਾ ਦੀ ਤਬਦੀਲੀ, ਇਹ ਅਫਸਰਾਂ ਨੂੰ ਪਤਾ ਇਹ ਬਿੱਲੀਆਂ ਦੀ ਲੜਾਈ ਹੈ, ਐਨੇ ਤਾਂ ਆਪਣੀ ਸੀਟ ਚਾਹੀਦੀ ਹੈ।
ਜੀ। ਬਿਲਕੁਲ।
ਫਿਰ ਬਾਂਦਰ ਕੌਣ ਹੈ?
ਜੀ। ਹਾਂ।
ਬਾਂਦਰ ਕੌਣ ਹੈ? ਜਿਹੜਾ ਕਹਿੰਦਾ ਮੈਂ 60 ਸਾਲ ਲਈ ਪੱਕਾ ਮੁਲਾਜ਼ਮ, ਇਹ ਮੁੱਖ ਮੰਤਰੀ ਕੱਚਾ ਮੁਲਾਜ਼ਮ 5 ਸਾਲ ਦਾ, ਤਨਖਾਹ 5 ਸਾਲ ਦੇਣੀ ਹੈ ਸਰਕਾਰ ਨੇ, ਬਾਅਦ 'ਚ ਉਹਨੂੰ ਪੈਨਸ਼ਨ ਨਹੀਂ ਮਿਲਣੀ ਹੈ।
ਹੂੰ। ਜੀ। ਜੀ।
MLA 5 ਸਾਲ ਦਾ ਕੱਚਾ ਮੁਲਾਜ਼ਮ ਹੈ, IAS, PCS ਤੇ IPS 40 ਸਾਲ ਦੇ ਪੱਕੇ ਮੁਲਾਜ਼ਮ ਹੈ ਤੇ ਭ੍ਰਿਸ਼ਟ ਹੈ, ਉਹ ਬਹੁਤੇ ਭ੍ਰਿਸ਼ਟ ਹੈ।
ਹੂੰ। ਹੂੰ। ਜੀ। ਹੂੰ।
ਉਹਨਾਂ ਨੂੰ ਬਚਾਉਣ ਵਾਸਤੇ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੀ ਧਾਰਾ ਦੇ ਅਧੀਨ ਪਰਮਿਸ਼ਨ ਲੈਣੀ ਪੈਂਦੀ ਹੈ।
ਜੀ।
ਚੋਰਾਂ ਕੋਲ ਜਾਣਾ ਪੈਂਦਾ, ਚੋਰੋ ਤੁਹਾਡੇ ਖਿਲਾਫ ਕਾਰਵਾਈ ਕਰਨੀ, ਦਿਓ ਪਰਮਿਸ਼ਨ। ਉਹ ਕਹਿੰਦੇ ਅਸੀਂ ਤਾਂ ਨਹੀਂ ਦਿੰਦੇ।
ਹੂੰ। ਜੀ।
ਤੇ ਉਹ ਬਾਂਦਰ ਮੁੱਖ ਮੰਤਰੀ ਨੂੰ ਉਂਗਲਾਂ ਤੇ ਨਚਾਉਣ ਜਾਣਦੇ ਆ, ਉਹਨਾਂ ਨੂੰ ਕਾਬੂ ਕਰਨਾ ਬੜਾ ਔਖਾ।
ਹੂੰ। ਜੀ।
ਮੋਹਾਲੀ ਦਾ ਨਾ JCT ਦਾ ਪਲਾਟ ਸਕੈਮ ਹੋਇਆ ਸੀ, ਜਿਹੜੇ ਅੱਜ ਕੱਲ੍ਹ ਆਪਣੇ ਮੰਤਰੀ ਸਾਹਿਬ ਹੈ, ਖਜ਼ਾਨਾ ਮੰਤਰੀ ਹਰਪਾਲ ਚੀਮਾ ਜੀ, ਉਹਨਾਂ ਨੇ ਲੀਗਲ ਨੋਟਿਸ ਭੇਜਿਆ ਕੈਪਟਨ ਅਮਰਿੰਦਰ ਨੂੰ।
ਹੂੰ। ਜੀ। ਹੂੰ।
ਬ੍ਰਹਮ ਸ਼ੰਕਰ ਜਿੰਪਾ ਨੇ ਘਿਰਾਓ ਕਰਤਾ ਸੀ, ਪਰ ਮਾਮਲਾ ਹਾਈ ਕੋਰਟ ਲੈ ਗਿਆ ਕੋਈ ਬੰਦਾ।
ਜੀ।
ਜਿਹੜੇ ਅੱਜ ਕੱਲ੍ਹ ਚੀਫ ਸੈਕਟਰੀ ਪੰਜਾਬ ਹੈ, ਉਹ ਪ੍ਰਿੰਸੀਪਲ ਸੈਕਟਰੀ ਸੀਗੇ ਡਿਪਾਰਟਮੈਂਟ ਦੇ, ਉਹਨੇ ਲਿਖਿਆ ਹਾਈ ਕੋਰਟ ਨੂੰ ਕਿ ਹਾਂਜੀ ਪੰਜਾਬ ਦਾ ਨੁਕਸਾਨ ਹੋਇਆ।
ਹੂੰ। ਜੀ। ਹੂੰ।
ਜਦੋਂ ਹੁਣ ਚੀਫ ਸੈਕਟਰੀ ਬਣ ਕੇ ਪੁੱਛਿਆ ਵੀ ਦੱਸੋ ਜੀ ਫਿਰ ਪੰਜਾਬ ਦਾ ਨੁਕਸਾਨ ਜਿਹੜੇ ਅਫਸਰਾਂ ਨੇ ਕੀਤਾ ਉਹਦੇ ਖਿਲਾਫ ਕੀ ਐਕਸ਼ਨ ਲਿਆ, ਤਾਂ ਇਹੀ ਚੀਫ ਸੈਕਟਰੀ ਕੈਪਸੀਨਾ ਹਾਈ ਕੋਰਟ ਦੇ ਵਿੱਚ ਐਫੀਡੇਵਿਟ ਦਿੰਦੇ ਆ, ਕਿਸੇ ਡਿਪਾਰਟਮੈਂਟ ਦੇ ਕਿਸੇ ਅਫਸਰ ਦਾ ਕੋਈ ਕਸੂਰ ਨਹੀਂ ਹੈਗਾ ਜੀ।
ਜੀ। ਹੂੰ।
ਫਿਰ ਉੱਥੇ ਮੁੱਖ ਮੰਤਰੀ ਕੀ ਕਰ ਲੂ ਜਦੋਂ ਕੈਪਸੀਨਾ ਨੇ ਚਿੱਠੀ ਲਿਖਤੀ? ਹੁਣ ਕੈਪਸੀਨਾ ਨੇ ਚਿੱਠੀ ਕਿਹਨੇ ਲਿਖਾਈ, ਕੌਣ ਤਾਕਤਵਰ ਹੈ ਜਿਹੜਾ ਉਹਦੇ ਉੱਪਰ ਬੈਠਾ?
ਬਿਲਕੁਲ। ਹੂੰ। ਬਿਲਕੁਲ।
ਇਹ ਹਾਲ ਹੈ
ਹਾਂ ਦਾਊਂ ਸਾਹਿਬ, ਇੱਕ ਮਸਲੇ ਤੇ ਹੋਰ ਗੱਲਬਾਤ ਕਰਦੇ ਹਾਂ ਅਸੀਂ ਤੁਹਾਡੇ ਨਾਲ। ਪੰਜਾਬ ਦੇ ਵਿੱਚ ਕੱਲ੍ਹ ਇੱਕ ਕਬੱਡੀ ਖਿਡਾਰੀ ਦਾ ਮਰਡਰ ਕਰਤਾ ਅਤੇ ਉਹ 26 ਸਾਲ ਦੀ ਉਸਦੀ ਉਮਰ ਸੀ ਅਤੇ ਇਹ ਮਾਮਲਾ ਹੁਣ ਪੰਜਾਬ ਦੇ ਵਿੱਚ ਪੂਰਾ ਚਰਚਿਤ ਹੋ ਗਿਆ, ਕਿਉਂਕਿ ਪਹਿਲਾਂ ਸੰਦੀਪ ਨੰਗਲ ਅੰਬੀਆਂ, ਉਸ ਤੋਂ ਬਾਅਦ ਸਿੱਧੂ ਮੂਸੇਵਾਲਾ ਪਹਿਲਾਂ ਚਲੇ ਗਏ ਹਨਾ, ਉਹਨਾਂ ਦਾ ਵੀ ਮਰਡਰ, ਤੇ ਪੰਜਾਬ ਦੇ ਵਿੱਚ ਇੱਕ ਵਪਾਰੀ ਫਿਰ ਖਿਡਾਰੀ ਇਹ ਸੇਫ ਨਹੀਂ ਰਹੇ।
ਜੀ। ਹੂੰ ਜੀ ਜੀ।
ਕਿਵੇਂ ਦੇਖਦੇ ਹੋ ਤੁਸੀਂ, ਕਦੋਂ ਤੱਕ ਇਹਨਾਂ ਨੂੰ ਨੱਥ ਪਾਈ ਜਾ ਸਕਦੀ ਹੈ ਤੇ ਸਰਕਾਰ ਇਸ ਦੇ ਵਿੱਚ ਹੋਰ ਕੀ ਤਕੜੇ ਬਦਲਾਅ ਲਿਆ ਸਕਦੀ ਹੈ?
ਜਦੋਂ ਮੇਰਾ ਕਤਲ ਹੋਏਗਾ, ਮੈਂ ਤਾਂ ਹਾਈ ਕੋਰਟ 'ਚ ਕਿਹਾ, ਇਹਨੇ ਤਾਂ ਹਾਈ ਕੋਰਟ ਵੀ ਨਹੀਂ ਪਾਈ ਸੀ ਪਟੀਸ਼ਨ ਮੇਰੀ ਜਾਨ ਨੂੰ ਖਤਰਾ।
ਜੀ।
ਮੈਂ ਤਾਂ FACEBOOK ਤੇ ਕੱਲ੍ਹ ਹੀ ਪੋਸਟ ਪਾਈ ਮੇਰੀ ਜਾਨ ਨੂੰ ਖਤਰਾ। ਜਦੋਂ ਮੇਰਾ ਕਤਲ ਹੋਇਆ ਫਿਰ ਕਿਹਨੂੰ ਪੁੱਛੋਗੇ ਗੱਲ?
ਹੂੰ। ਹੂੰ।
ਮਤਲਬ ਪੰਜਾਬ ਦਾ ਮਾਹੌਲ ਖਰਾਬ ਹੈ।
ਜੀ।
ਮੈਂ ਨਹੀਂ ਕਹਿੰਦਾ ਵੀ ਇਹ 'ਚ ਸਿਰਫ ਕਸੂਰ ਕਿਸੇ ਮੁੱਖ ਮੰਤਰੀ ਦਾ, ਸਿਰਫ ਕਸੂਰ ਸਰਕਾਰ ਦਾ, ਸਿਰਫ ਕਸੂਰ ਉਹਦਾ ਹੈਗਾ।
ਹੂੰ। ਜੀ। ਹੂੰ।
ਹਾਂ, ਰੋਕੇ ਤਾਂ ਨਹੀਂ ਜਾ ਸਕਦੇ, ਪਰ ਸਖਤੀ ਨਾਲ ਜੇ ਕਾਰਵਾਈ ਹੋਏ, ਬਹੁਤ ਸਖਤੀ ਨਾਲ ਕਾਰਵਾਈ ਹੋਏ, ਤਾਂ ਇਹਨਾਂ ਦਹਿਸ਼ਤਗਰਦਾਂ ਦੇ ਮਨ 'ਚ ਡਰ ਬੈਠਣਾ ਚਾਹੀਦਾ।
ਜੀ। ਹੂੰ। ਜੀ।
ਮਤਲਬ ਇਹ ਨਹੀਂ ਹੈ ਵੀ ਆਪਣੇ ਜੋੜ ਤੋੜ ਨਾਲ ਬਚ ਜਾਣ, ਹੈ ਨਾ, ਉਹਨਾਂ ਨੂੰ ਬਣਦੀ ਸਜ਼ਾ ਮਿਲੇ, ਉਹਨਾਂ 'ਤੇ ਸਖਤਾਈ ਹੋਵੇ ਚੰਗੀ ਤਰ੍ਹਾਂ।
ਹੂੰ। ਜੀ। ਜੀ।
ਇਹ ਕੰਮ ਹੈ ਪੰਜਾਬ ਪੁਲਿਸ ਦਾ, ਉਹ ਦੱਬ ਕੇ ਕਰੇ। ਹਾਂ, ਬਹੁਤੇ ਗੈਂਗਸਟਰਾਂ ਦੇ ਪਿੱਛੇ ਵੱਡੇ ਵੱਡੇ ਅਧਿਕਾਰੀ ਵੀ ਨਿਕਲਦੇ ਆ, ਮੰਤਰੀ ਨਿਕਲਦੇ ਆ, ਨੇਤਾ ਨਿਕਲਦੇ ਆ, ਉਹਨਾਂ ਨੂੰ ਨਾ ਛੱਡਿਆ ਜਾਵੇ।
ਹੂੰ। ਜੀ। ਬਿਲਕੁਲ। ਹੂੰ।
ਜੇ ਐਦਾਂ ਕੁਛ ਸਫਾਈ ਕਰਨ ਲੱਗ ਪਏ, ਫਿਰ ਇਹ ਗੈਂਗਸਟਰਵਾਦ ਦਾ ਸਫਾਇਆ, ਗੁੰਡਾਗਰਦੀ ਦਾ ਸਫਾਇਆ ਉੱਦਾਂ ਹੀ ਹੋ ਸਕਦਾ ਜਿੱਦਾਂ ਆਤੰਕਵਾਦ ਦਾ ਸਫਾਇਆ ਹੋਇਆ, ਹੈ ਨਾ।
ਜੀ। ਜੀ।
ਧੱਕੇ ਨਾਲ ਉਦੋਂ ਤਾਂ ਬੜੇ ਨਜਾਇਜ਼ ਮਾਰੇ, ਜਾਇਜ਼ ਵੀ ਮਾਰੇ, ਪਰ ਸਾਡੀ ਕੋਸ਼ਿਸ਼ ਇਹ ਰਹਿਣੀ ਚਾਹੀਦੀ ਹੈ, ਸਾਡੀ ਮੰਗ ਇਹ ਹੈ, ਅਸੀਂ ਉਮੀਦ ਇਹ ਕਰਦੇ ਵੀ ਨਜਾਇਜ਼ ਨਾ ਹੋਣ ਮੁਕਾਬਲੇ, ਨਜਾਇਜ਼ ਨਾ ਹੋਣ, ਨਜਾਇਜ਼ ਬੰਦੇ ਨਾ ਟੰਗੇ ਜਾਣ, ਨਜਾਇਜ਼ ਮੌਤਾਂ ਨਾ ਹੋਣ, ਪੰਜਾਬ ਦੀ ਜਵਾਨੀ ਤਬਾਹ ਨਾ ਹੋਏ।
ਹੂੰ। ਜੀ। ਜੀ। ਬਿਲਕੁਲ। ਹੂੰ।
ਪਰ ਜਾਇਜ਼ ਵਾਲਿਆਂ ਨੂੰ ਇੰਨਾ ਸਖਤੀ ਨਾਲ ਕਾਬੂ ਕਰੋ ਨਾ ਤਾਂ ਕਿ ਉਹ ਡਰਨ ਜੁਰਮ ਕਰਨ ਤੋਂ।
ਜੀ।
ਇਹੀ ਹੱਲ ਹੋ ਸਕਦਾ।
ਅੱਛਾ ਦਾਊਂ ਸਾਹਿਬ, ਪੰਜਾਬ ਦੇ ਵਿੱਚ ਕਿੰਨੇ ਕੁ ਭ੍ਰਿਸ਼ਟ ਅਫਸਰ ਹੋਣਗੇ? ਗਿਣਤੀ ਦੇ ਹੋਣਗੇ, ਉਂਗਲਾਂ ਤੇ ਗਿਣੇ ਜਾ ਸਕਦੇ ਹੋਣਗੇ, ਪਰ ਇਹਨਾਂ ਤੇ ਕਾਰਵਾਈ ਕਰਨੀ ਤਾਂ ਬੜੀ ਸੌਖੀ ਗੱਲ ਆ ਜੀ।
ਹਾਂ,
ਕਾਰਵਾਈ ਕਰੇ ਤਾਂ ਮੈਨੂੰ ਲੱਗਦਾ ਮਹੀਨੇ ਦੇ ਅੰਦਰ ਅੰਦਰ ਨੱਥ ਪਾਈ ਜਾ ਸਕਦੀ ਹੈ।
ਕੌਣ ਕਰੇਗਾ ਕਾਰਵਾਈ? ਕੀ ਐਸਐਸਪੀ ਕਰੇਗਾ ਜਿਹਨੂੰ ਹਿੱਸਾ ਜਾਂਦਾ? ਕੌਣ ਕਰੇਗਾ ਕਾਰਵਾਈ? ਜੇ ਕੋਈ ਏਡੀਜੀਪੀ ਭੁੱਲਰ ਵਰਗਾ ਅਫਸਰ ਕਰੇਗਾ ਜਿਹਨੂੰ ਹਿੱਸਾ ਜਾਂਦਾ?
ਹੂੰ।
ਕੌਣ ਕਰੇਗਾ ਕਾਰਵਾਈ ਜਿਹੜਾ ਕੋਈ ਭੁੱਲਰ ਵਰਗਾ ਕਿਸੇ ਮੰਤਰੀ ਨੂੰ ਕਹਿੰਦਾ ਹੋਏਗਾ ਤੂੰ ਅਗਲੀ ਵਾਰ ਇਲੈਕਸ਼ਨ ਲੜਨੀ ਹੈ, ਹਿੱਸਾ ਲੈ ਲੈ ਆਪਣਾ, ਕੌਣ ਕਰੇਗਾ ਕਾਰਵਾਈ? ਹੋਣੀ ਚਾਹੀਦੀ ਹੈ, ਮੰਗ ਕਰਦੇ ਹਾਂ, ਕੌਣ ਕਰੇਗਾ?
ਹੂੰ
ਹੋ ਸਕਦਾ ਆਉਣ ਵਾਲੇ ਸਮੇਂ 'ਚ ਕਿਸੇ ਸਰਕਾਰ ਤੋਂ ਉਮੀਦ ਨਾ ਰੱਖੋ। ਮੈਂ ਕਹਿੰਦਾ ਲੋਕਾਂ ਨੂੰ ਵੀ ਇਹਨਾਂ ਤੋਂ ਨਾ ਆਸ ਕਰੋ, ਆਪਣੀ ਰਾਖੀ ਆਪ ਕਰੋ, ਇਹ ਨਾਅਰਾ ਹੈ ਲੋਕਾਂ ਦਾ।
ਹੂੰ
ਅਸਲ ਗੱਲ ਕੀ ਹੈ, ਜਿੱਥੋਂ ਪੰਜਾਬ ਦਾ ਮਾਹੌਲ ਵਿਗੜਿਆ 60 ਦੇ ਦਹਾਕੇ ਤੋਂ, 70 ਦੇ ਦਹਾਕੇ ਤੋਂ ਬਾਅਦ, ਤੁਸੀਂ ਅਸੀਂ ਆਪਣੇ ਬੱਚਿਆਂ ਨੂੰ ਗਾਈਡ ਕਰੀਏ ਕਿ ਬੇਟਾ ਚੱਦਰ ਦੇਖ ਕੇ ਪੈਰ ਪਸਾਰ, ਘੱਟ ਪੈਸੇ ਨਾਲ ਗੁਜ਼ਾਰਾ ਕਰ ਲੈ।
ਹੂੰ ਜੀ। ਹੂੰ ਜੀ।
ਹਾਂ, ਇੱਕ ਵਾਧਾ ਕਰ ਲਓ, ਚੱਦਰ ਨੂੰ ਵਧਾ ਲੈ ਜੇ ਪੈਰ ਲੰਬੇ ਪਸਾਰ ਲਏ, ਪਰ ਚੱਦਰਾਂ ਖੋਹਣੀਆਂ ਛੱਡ ਦੇ ਲੋਕਾਂ ਦੀਆਂ।
ਬਿਲਕੁਲ। ਹੂੰ ਜੀ।
ਤਨਖਾਹ ਤੇਰੀ ਠੀਕ ਹੈ ਵੀ ਭੁੱਲਰ ਸਾਹਿਬ 4-5 ਕਰੋੜ ਹੈ, ਮਾੜਾ ਮੋਟਾ ਨਾਲ ਕੰਮ ਧੰਦਾ ਤੂੰ ਪ੍ਰਾਪਰਟੀ ਤੇ ਕਰ ਲੈ, ਠੀਕ ਹੈ, ਪਰ ਲੋਕਾਂ ਦੀਆਂ ਚੱਦਰਾਂ ਖੋਹਣੀਆਂ ਛੱਡ ਦੇ।
ਬਿਲਕੁਲ। ਹੂੰ
ਆ ਸਿੱਖਿਆ ਦੋ, ਹਰਾਮ ਦਾ ਪੈਸਾ ਨਹੀਂ ਮਿਲਣਾ ਚਾਹੀਦਾ।
ਅੱਛਾ, ਮੁਅੱਤਲ ਡੀਆਈਜੀ ਸਾਹਿਬ ਨੇ ਤਾਂ ਜੀ ਨਸ਼ਾ ਤਸਕਰਾਂ ਦੇ ਵਿਰੁੱਧ ਬੜੀ ਤਕੜੀ ਕਾਰਵਾਈ ਕੀਤੀ ਸੀ।
ਇਹ ਜੀ
ਸਭ ਤੋਂ ਪਰਚੇ ਜਿਹੜੇ ਦਰਜੇ ਉਹਨਾਂ ਨੇ ਕੀਤੇ ਸੀ ਨਸ਼ਾ ਤਸਕਰਾਂ ਦੇ ਉੱਤੇ।
ਹਾਂ, ਚੰਗੀ ਗੱਲ ਹੈ। ਕਈ ਵਾਰੀ ਇਹ ਵੀ ਹੁੰਦਾ ਕਿਸੇ ਅਫਸਰ ਦਾ, ਜਿੱਦਾਂ ਕਹਿੰਦੇ ਕਾਂ ਮਾਰ ਕੇ ਟੰਗਣਾ, ਵੀ ਅਗਲਾ ਨੰਬਰ ਤੇਰਾ ਵੀ ਨਹੀਂ ਇੰਨਾ ਹਿੱਸਾ ਦੇ ਦੇ।
ਹੂੰ ਜੀ।
ਗੈਂਗਸਟਰਾਂ ਨਾਲ ਵੀ ਕਈ ਅਫਸਰਾਂ ਦੀ ਸੈਟਿੰਗ ਦੇਖੀ ਹੈ, ਹਨਾ।
ਹੂੰ ਹੂੰ
ਉਹ ਬਿਸ਼ਨੋਈ ਵਰਗੇ ਦੀ ਇੰਟਰਵਿਊ ਪੁਲਿਸ ਕਸਟਡੀ 'ਚ ਹੋ ਜਾਂਦੀ ਹੈ।
ਮਤਲਬ ਇਸ ਮਾਮਲੇ ਨੂੰ ਹੁਣ ਦੂਜੀ ਤਰ੍ਹਾਂ ਦੇਖਿਆ ਜਾ ਰਿਹਾ ਹੈ।
ਉਹ ਫਿਰ ਮਤਲਬ ਵਰਦੀ ਵਾਲੇ ਗੈਂਗਸਟਰ ਪੇਰੋਲ ਦੇ ਉੱਤੇ ਜਿਹੜੇ ਮੁਕਾਬਲੇ ਕਰਨ ਵਾਲੇ ਅਫਸਰ ਨਿਕਲਦੇ ਆ ਪਿੱਛੇ।
ਜੀ। ਹੂੰ ਜੀ।
ਉਹਦਾ ਇੱਕੋ ਇੱਕ ਹੱਲ ਹੈ, ਨੈਤਿਕਤਾ ਦੀ ਘਾਟ ਪੰਜਾਬੀ ਲੋਕਾਂ ਕੋਲੇ।
ਹੂੰ
ਆਪਣੇ ਹੁਣ ਮੈਨੂੰ ਤਾਂ ਇਹ ਚਾਹੀਦਾ, ਮੰਨ ਲਓ ਸਾਡੇ ਪਰਿਵਾਰ 'ਚ ਹੁਣ ਕਿਹੜੇ 10-10 ਬੱਚੇ ਆ, ਇਸ ਜਨਰੇਸ਼ਨ ਦਾ ਇੱਕ ਜਾਂ ਦੋ ਬੱਚਾ ਹੀ ਹੈ, ਉਹ ਤਾਂ ਬੱਚਿਆਂ ਨੂੰ ਗਾਈਡ ਕਰਨਾ ਕਿ ਬੇਟਾ ਰਹਿਣ ਦੇ, ਕੀ ਕਰਨਾ ਕੈਨੇਡਾ ਅਮਰੀਕਾ ਜਾ ਕੇ, ਤੇਰੇ ਬਾਪੂ ਦਾ ਮਕਾਨ ਹੈਗਾ, ਤੈਨੂੰ ਕਿਸ਼ਤਾਂ ਨਹੀਂ ਦੇਣੀਆਂ ਪੈਣੀਆਂ ਕੈਨੇਡਾ ਅਮਰੀਕਾ ਦੀ ਤਰ੍ਹਾਂ।
ਹੂੰ ਬਿਲਕੁਲ। ਜੀ। ਬਿਲਕੁਲ। ਜੀ। ਹੂੰ
ਤੇਰੇ ਬਾਪੂ ਦੀ ਕਾਰ ਹੈਗੀ, ਤੈਨੂੰ ਕਾਰ ਲੋਨ ਨਹੀਂ ਲੈਣਾ ਪੈਣਾ, ਹੋਮ ਲੋਨ ਨਹੀਂ ਲੈਣਾ ਪੈਣਾ, ਤੂੰ ਕਮਾ ਕੇ ਰੋਟੀ ਖਾਣੀ ਯਾਰ।
ਬਿਲਕੁਲ। ਜੀ।
ਇਮਾਨਦਾਰੀ ਨਾਲ ਇੱਥੇ ਰਹਿ, ਇੱਥੇ ਬਣ IPS, ਇੱਥੇ ਬਣ PCS, ਇੱਥੇ ਬਣ IAS, ਇੱਥੇ ਬਣ ਕਲਰਕ, ਬਸ ਹੈਂਡ ਟੂ ਮਾਊਥ ਰਹਿ, ਮਿਹਨਤ ਮਜ਼ਦੂਰੀ ਚੰਗੀ ਤਰ੍ਹਾਂ ਕਰ, ਤੇਰੇ ਬਾਪੂ ਦਾ ਬਣਾਇਆ ਹੋਇਆ ਸਭ ਕੁਝ ਹੈ।
ਬਿਲਕੁਲ। ਜੀ।
ਜੇ ਇੱਦਾਂ ਦੀ ਸਿੱਖਿਆ ਦੋਗੇ ਵੀ ਫਿਰ ਨਾਲ ਡਰਾਓ ਵੀ, ਜੇ ਗਲਤ ਕੰਮ ਕਰੇਗਾ ਦੇਖ ਲੈ ਭੁੱਲਰ ਦਾ ਕੀ ਹਾਲ ਹੋਇਆ, ਦੇਖ ਲੈ DSP Gursher ਦਾ ਕੀ ਹਾਲ ਹੋਇਆ, ਦੇਖ ਲੈ ਤਹਿਸੀਲਦਾਰ ਦਾ ਕੀ ਹਾਲ ਹੋਇਆ।
ਹੂੰ ਹਾਂ, ਬਿਲਕੁਲ, ਚੰਗੀ ਐਜੂਕੇਸ਼ਨ। ਬਿਲਕੁਲ।
ਇਸ ਤਰ੍ਹਾਂ ਦੀ ਜੇ ਤੁਸੀਂ ਬੱਚਿਆਂ ਨੂੰ ਨੈਤਿਕਤਾ ਦੀ ਸਿੱਖਿਆ ਦਿਓਗੇ ਤਾਂ ਪੰਜਾਬ ਦਾ ਆਉਣ ਵਾਲੇ ਦਹਾਕਿਆਂ 'ਚ ਸੁਧਾਰ ਹੋ ਸਕਦਾ।
ਜੀ ਜੀ। ਬਿਲਕੁਲ।
ਜੇ ਕਹੋਗੇ ਕੋਈ ਵੀ ਇੱਕ ਗੱਡੀ ਦਾ ਡਰਾਈਵਰ ਕੋਈ bhagwant mann ਆ ਕੇ 2 ਦਿਨ 'ਚ ਕਰ ਲੇਗਾ, ਜਾਂ ਕੋਈ ਬਾਦਲ ਆ ਕੇ ਕਰ ਲੇਗਾ, ਕੋਈ ਕੈਪਟਨ ਅਮਰਿੰਦਰ ਆ ਕੇ ਕਰ ਲੇਗਾ, ਉਹ ਪੋਸੀਬਲ ਨਹੀਂ।
ਹੂੰ ਜੀ। ਸੰਭਵ ਨਹੀਂ। ਹੂੰ ਬਿਲਕੁਲ।
ਘੱਟ ਜ਼ਰੂਰ ਸਕਦਾ, ਕਿਉਂਕਿ ਗੱਡੀ ਦੇ ਪੁਰਜੇ ਘਸੇ ਪਿਟੇ ਬੇਈਮਾਨ ਬਦਲਣ ਯੋਗ ਹੈ, ਰਿਪੇਅਰ ਕਰਨ ਯੋਗ ਹੈ, ਪੂਰੀ ਗੱਡੀ ਤਾਂ ਬਦਲ ਨਹੀਂ ਹੋ ਸਕਦੀ, ਪਾਕਿਸਤਾਨ ਦਾ ਹੀ ਜਾ ਨਹੀਂ ਸਕਦੇ, ਇਸੇ ਗੱਡੀ ਨੂੰ ਸੈੱਟ ਕਰਨਾ ਪੈਣਾ ਜੀ।
ਹੂੰ ਹੂੰ ਜੀ। ਬਿਲਕੁਲ ਬਿਲਕੁਲ। ਸੋ ਇਹ ਸਨ ਸਤਨਾਮ ਦਾਊ ਜੀ, ਜਿਨ੍ਹਾਂ ਨੇ ਵੱਡੇ ਵੱਡੇ ਸਕੈਮ ਪੰਜਾਬ ਸਰਕਾਰ ਮੂਹਰੇ ਲਿਆ ਕੇ ਰੱਖੇ ਨੇ ਅਤੇ ਪੰਜਾਬ ਸਰਕਾਰ ਨੇ ਉਹਨਾਂ ਉੱਤੇ ਜਿਹੜਾ ਵਧੀਆ ਕਾਰਵਾਈ ਵੀ ਕੀਤੀ ਹੈ, ਤਕੜੀ ਕਾਰਵਾਈ ਵੀ ਕੀਤੀ ਹੈ ਅਤੇ ਆਰੋਪੀਆਂ ਨੂੰ ਜੇਲ੍ਹਾਂ ਦੇ ਵਿੱਚ ਵੀ ਡੱਕਿਆ। ਸੋ ਅਸੀਂ ਵੀ ਅਪੀਲ ਕਰਦੇ ਹਾਂ ਸਾਡੇ ਪੁਲਿਸ ਪ੍ਰਸ਼ਾਸਨ ਨੂੰ ਅਤੇ ਪੰਜਾਬ ਸਰਕਾਰ ਅੱਗੇ ਕਿ ਇਹਨਾਂ ਜਿਹੜੀਆਂ ਇਲੀਗਲ ਗਤੀਵਿਧੀਆਂ ਪੰਜਾਬ ਦੇ ਵਿੱਚ, ਚਾਹੇ ਗੈਂਗਵਾਰ ਹੋ ਰਹੀਆਂ ਨੇ, ਚਾਹੇ ਫਿਰੌਤੀਆਂ, ਲੁੱਟਾਂ ਖੋਹਾਂ ਵੱਧ ਰਹੀਆਂ ਨੇ, ਖਿਡਾਰੀ ਸੁਰੱਖਿਅਤ ਨਹੀਂ, ਵਪਾਰੀ ਸੁਰੱਖਿਅਤ ਨਹੀਂ, ਤਾਂ ਇਹਨਾਂ ਉੱਤੇ ਵੀ ਜਿਹੜੀ ਤਕੜੀ ਕਾਰਵਾਈ ਕੀਤੀ ਜਾਵੇ। ਸੋ ਧੰਨਵਾਦ ਕਰਦੇ ਹਾਂ, ਸਾਨੂੰ ਦਿਓ ਇਜਾਜ਼ਤ, ਧੰਨਵਾਦ।